ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੈਂ ਹਾਂ surinder dalla, ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ। ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ dalla ਸਾਹਿਬ।
ਭਾਸਕਰ ਸਾਹਿਬ, ਕਈ ਚੀਜ਼ਾਂ ਤੈਅ ਹੋ ਰਹੀਆਂ ਨੇ, ਲੁਧਿਆਣਾ ਵੀ ਤੈਅ ਹੋ ਗਿਆ, ਵੱਡਾ ਐਲਾਨ ਹੋ ਗਿਆ ਲੁਧਿਆਣੇ ਤੋਂ। ਰਵਨੀਤ ਬਿੱਟੂ ਨੂੰ ਚੁਣੌਤੀ ਦੇਣਗੇ ਕਮਲਜੀਤ ਬਰਾੜ, ਇਹਦੇ ਉੱਪਰ ਅੱਗੇ ਗੱਲ ਵਧਾਉਂਦੇ ਆ। ਫਿਰ ਚਰਨਜੀਤ ਚੰਨੀ ਵਿਰੋਧੀ ਪੋਸਟਰ ਲੱਗ ਗਏ ਨੇ ਜਲੰਧਰ 'ਚ, ਇਹ ਮੀਡੀਆ ਦੇ ਵਿੱਚ ਖਬਰ ਸੁਰਖੀਆਂ ਬਣ ਰਹੀ ਹੈ ਔਰ ਗੈਰ ਵਾਜਬ ਪੋਸਟਰ ਨੇ, ਆਪੱਤੀਜਨਕ ਪੋਸਟਰ ਨੇ, ਗੰਦੀ ਰਾਜਨੀਤੀ ਇੱਕ ਵਾਰ ਫੇਰ ਨਜ਼ਰ ਆ ਰਹੀ ਹੈ ਚੋਣਾਂ ਦੇ ਵਿੱਚ। ਚੰਨੀ ਦੇ ਪੋਸਟਰ ਕਿਸ ਨੇ ਲਾਏ? ਹੋ ਸਕਦਾ ਚਰਨਜੀਤ ਚੰਨੀ ਦੀ ਟੀਮ ਪੁਲਿਸ ਸ਼ਿਕਾਇਤ ਵੀ ਕਰੇ, ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਵੀ ਕਰੇ। ਭਾਲ ਕੀਤੀ ਜਾ ਰਹੀ ਹੈ ਕਿ ਪੋਸਟਰ ਕੌਣ ਲਾ ਰਿਹਾ ਹੈ ਜਦੋਂ ਕੋਡ ਆਫ ਕੰਡਕਟ ਲੱਗਿਆ ਹੋਇਆ ਹੈ। ਲੱਖਾ ਸਿਧਾਣਾ ਜਾਂ ਬਲਕੌਰ ਸਿੰਘ, ਇਹਨਾਂ ਦੋਨਾਂ 'ਚ ਅਗਰ ਬਲਕੌਰ ਸਿੰਘ ਅਧਿਕਾਰਿਕ ਤੌਰ ਤੇ ਦੱਸਦੇ ਨੇ ਕਿ ਉਹ ਚੋਣ ਲੜਨਗੇ, ਹਾਲੇ ਤੱਕ ਵੀ ਬਲਕੌਰ ਸਿੰਘ ਨੇ ਆਪਣੇ ਵੱਲੋਂ ਐਲਾਨ ਨਹੀਂ ਕੀਤਾ। ਲੱਖਾ ਸਿਧਾਣਾ ਉਹ ਬੜੀ ਸਰਗਰਮੀ ਦੇ ਨਾਲ ਬਠਿੰਡੇ 'ਚ ਉੱਭਰੇ ਨੇ, ਮੌੜ 'ਚ ਉਹਨਾਂ ਨੇ ਚੰਗੀਆਂ ਵੋਟਾਂ ਹਾਸਲ ਕੀਤੀਆਂ ਸੀ। ਲੱਖਾ ਸਿਧਾਣਾ ਦਾ ਬਠਿੰਡਾ ਦੇ ਉੱਤੇ ਕੀ ਪ੍ਰਭਾਵ ਰਹਿ ਸਕਦਾ ਚੋਣ ਸਮੀਕਰਨਾਂ 'ਚ, ਜਾਂ ਬਲਕੌਰ ਸਿੰਘ ਅਗਰ ਆਉਂਦੇ ਨੇ, ਇਹਦੇ ਉੱਤੇ ਥੋੜ੍ਹੀ ਜਿਹੀ ਗੱਲ ਕਰਾਂਗੇ। ਫਿਰ ਬਿਕਰਮ ਚੌਧਰੀ ਨੂੰ congress ਪਾਰਟੀ ਨੇ ਸਸਪੈਂਡ ਕਰਤਾ, ਚਰਨਜੀਤ ਚੰਨੀ ਲਈ ਰਾਹ ਸੌਖਾ ਜਾਂ ਬਣ ਰਿਹਾ ਔਖਾ, ਇਹਦੇ ਤੇ ਤਾਂ ਗੱਲ ਨਾਲ ਨਾਲ ਕਰਾਂਗੇ। ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਅੱਜ ਬੜੀ ਮਹੱਤਵਪੂਰਨ ਮੁਲਾਕਾਤ, ਤਰਸੇਮ ਸਿੰਘ ਜਿਹੜੇ ਪਿਤਾ ਨੇ ਅੰਮ੍ਰਿਤਪਾਲ ਦੇ, ਅੰਮ੍ਰਿਤਪਾਲ ਸਿੰਘ ਨਾਲ ਮੁਲਾਕਾਤ ਕਰ ਰਹੇ ਨੇ ਅੱਜ, ਉਹਨਾਂ ਦੇ ਚਾਚਾ ਵੀ ਨਾਲ ਨੇ। ਅੱਜ ਅੰਮ੍ਰਿਤਪਾਲ ਸਾਫ਼ ਕਰੂਗਾ ਕਿ ਕੀ ਚੋਣ ਲੜਨੀ ਹੈ ਜਾਂ ਨਹੀਂ। ਔਰ ਅਕਾਲੀ ਦਲ ਦੀ ਨਗਰ ਨਜ਼ਰ ਡਿਬਰੂਗੜ੍ਹ ਜੇਲ੍ਹ ਤੇ ਹੈ। ਪਤਾ ਲੱਗਿਆ ਕਿ ਅਕਾਲੀ ਦਲ ਨਜ਼ਰਾਂ ਗੱਡੀ ਬੈਠਾ ਹੈ। ਅਗਰ ਅੰਮ੍ਰਿਤਪਾਲ ਨੇ ਹਾਂ ਕਰਤੀ ਚੋਣ ਲੜਨ ਦੀ ਤੇ ਫਿਰ ਅਕਾਲੀ ਦਲ ਦੀ ਰਣਨੀਤੀ ਕੀ ਹੋਊ? ਅਗਰ ਅੰਮ੍ਰਿਤਪਾਲ ਸਿੰਘ ਅੱਜ ਚੋਣ ਲੜਨ ਤੋਂ ਇਨਕਾਰ ਕਰ ਦਿੰਦਾ ਹੈ ਤੇ ਕੀ ਬਿਕਰਮ ਮਜੀਠੀਏ ਦਾ ਰਾਹ ਸਾਫ਼ ਹੈ ਅਕਾਲੀ ਦਲ ਵੱਲੋਂ? ਫਿਰ ਅਕਾਲੀ ਦਲ ਤੁਰੰਤ ਟਿਕਟ ਦੀ ਅਨਾਉਂਸਮੈਂਟ ਕਰੂਗਾ, ਇਹਦੇ ਉੱਪਰ ਵੀ ਨਜ਼ਰ ਹੈ। ਔਰ bjp ਔਰ congress, ਕਿਉਂਕਿ ਪਰਸੋਂ ਦੂਸਰੇ ਗੇੜ ਦੀਆਂ ਵੋਟਾਂ ਨੇ, ਕੱਲ੍ਹ ਚੋਣ ਪ੍ਰਚਾਰ ਬੰਦ ਹੋ ਗਿਆ ਸ਼ਾਮ ਨੂੰ ਪੰਜ ਵਜੇ। ਇਹ ਦੋ ਦਿਨ ਪਾਰਟੀਆਂ ਕੋਲੇ ਵਿਚਾਰ ਵਟਾਂਦਰੇ ਲਈ ਨੇ। ਸੋ ਜਿਹੜੀਆਂ ਪੰਜਾਬ ਦੀਆਂ ਲੁਧਿਆਣੇ ਸਣੇ ਪੰਜ ਸੀਟਾਂ, congress ਅੱਜ ਇੱਕ ਦੋ ਸੀਟਾਂ ਤੇ ਫਿਰ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਸਕਦੀ ਹੈ। ਗੁਰਦਾਸਪੁਰ ਔਰ ਲੁਧਿਆਣੇ ਦੀ ਸੰਭਾਵਨਾ ਬਰਕਰਾਰ ਹੈ।
ਔਰ bjp bjp ਲਗਾਤਾਰ ਇੰਤਜ਼ਾਰ ਕਰ ਰਹੇ ਨੇ ਸਾਰੇ ਕਿ bjp ਆਪਣੀਆਂ ਬਾਕੀ ਸੀਟਾਂ, ਚਾਰ ਸੀਟਾਂ ਕਦੋਂ ਅਨਾਉਂਸ ਕਰਦੀ ਹੈ। ਉਹਦੇ ਤੇ ਵੀ ਅੱਜ ਕਲੈਰਿਟੀ ਆ ਸਕਦੀ ਹੈ ਕਿ bjp 'ਚ ਨਵੀਂ ਲੀਡਰਸ਼ਿਪ ਕਦੋਂ ਜੁਆਇਨ ਕਰਦੀ ਹੈ। ਇਹ ਚਾਰ, ਪੰਜ, ਛੇ, ਸੱਤ ਇਹ ਵੱਡੇ ਪੁਆਇੰਟ ਨੇ ਜਿਨ੍ਹਾਂ ਤੇ ਗੱਲ ਅੱਗੇ ਵਧਾਉਂਦੇ ਆ। ਭਾਸਕਰ ਸਾਹਿਬ, ਸਭ ਤੋਂ ਪਹਿਲਾਂ ਬਿਕਰਮ ਚੌਧਰੀ ਦੀ ਸਸਪੈਂਸ਼ਨ ਜਲੰਧਰ 'ਚ ਚਰਨਜੀਤ ਚੰਨੀ ਦੇ ਲਈ ਰਾਹ ਆਸਾਨ ਹੋ ਰਿਹਾ ਜਾਂ ਔਖਾ ਹੋ ਰਿਹਾ? ਉਂਝ ਮੇਰਾ ਇਹ ਮੰਨਣਾ ਹੈ ਕਿ ਚਰਨਜੀਤ ਚੰਨੀ ਬਹੁਤ ਹਰਮਨ ਪਿਆਰੇ ਲੀਡਰ ਨੇ, ਜਦੋਂ ਮੁੱਖ ਮੰਤਰੀ ਰਹਿੰਦੇ ਹੋਏ ਉਹਨਾਂ ਨੇ ਆਪਣੀ ਬਹੁਤ ਪਛਾਣ ਬਣਾਈ। ਜਲੰਧਰ 'ਚ ਵੀ ਚਰਨਜੀਤ ਚੰਨੀ ਨੂੰ ਲਗਭਗ ਹਰ ਵਿਅਕਤੀ ਚਰਨਜੀਤ ਚੰਨੀ ਦੇ ਨਾਂ ਤੋਂ ਵਾਕਿਫ ਹੈ। ਔਰ ਬੜਾ ਇੱਕ ਗੰਦਾ ਜਿਹਾ ਕੰਮ ਇਲੈਕਸ਼ਨਾਂ ਦੇ ਦਿਨਾਂ 'ਚ ਹੋ ਰਿਹਾ, ਚਰਨਜੀਤ ਚੰਨੀ ਦੇ ਆਪੱਤੀਜਨਕ ਪੋਸਟਰ। ਸੱਭਿਅਕ ਸਮਾਜ 'ਚ ਇਹਦੇ ਲਈ ਇਜਾਜ਼ਤ ਨਹੀਂ ਹੁੰਦੀ। ਚੋਣ ਕਮਿਸ਼ਨ ਕੀ ਕਰ ਰਿਹਾ? ਕਹਿੰਦੇ ਪੋਸਟਰ ਲੱਗ ਗਏ, ਮੀਡੀਆ ਦੇ ਵਿੱਚ ਗੱਲਾਂ ਆ ਰਹੀਆਂ ਨੇ।
ਦੇਖੋ, ਜਿਸ ਤਰੀਕੇ ਨਾਲ ਡਰਟੀ ਪੋਲਿਟਿਕਸ, ਤੁਸੀਂ ਸ਼ਬਦ ਅਕਸਰ ਸੁਣਿਆ ਹੋਵੇਗਾ ਡਰਟੀ ਪੋਸਟਰ, ਹੁਣ ਇਦਾਂ ਦੀ ਕਵਾਇਦ ਜਲੰਧਰ ਦੇ ਵਿੱਚ ਸ਼ੁਰੂ ਹੋ ਗਈ ਹੈ। ਔਰ ਵੈਸੇ ਜਦ ਚਰਨਜੀਤ ਸਿੰਘ ਚੰਨੀ ਉਹਨਾਂ ਦਾ ਨਾਂ ਜਲੰਧਰੋਂ ਚੱਲਣਾ ਸ਼ੁਰੂ ਹੋਇਆ ਸੀਗਾ ਕਿ ਉਹ ਉੱਥੋਂ ਕੈਂਡੀਡੇਟ ਹੋ ਸਕਦੇ ਨੇ, ਤੇ ਇਹ ਮੰਨੋ dalla ਸਾਹਿਬ, ਜਲੰਧਰ ਦੇ ਵਿੱਚ ਚੰਨੀ ਚੰਨੀ ਹੋਇਆ ਪਿਆ ਸੀ। ਔਰ ਐਦਾਂ ਲੱਗਦਾ ਸੀਗਾ ਕਿ ਜਦ ਚੰਨੀ ਉਹਨਾਂ ਇੱਥੋਂ ਇਲੈਕਸ਼ਨ ਲੜਨਗੇ ਜਾਂ ਉਹਨਾਂ ਨੂੰ ਆਪਣਾ ਕੈਂਡੀਡੇਟ congress ਬਣਾਏਗੀ ਤੇ ਉਹਨਾਂ ਦੀ ਜਿੱਤ ਤੇ ਲੜਾਈ ਤੋਂ ਪਹਿਲੇ ਹੀ ਨਿਸ਼ਚਿਤ ਹੈ। ਪਰ ਜਿੱਦਾਂ ਜਿੱਦਾਂ ਮਾਹੌਲ ਗਰਮ ਹੋ ਰਿਹਾ ਚੋਣਾਂ ਦਾ, ਔਰ ਉਸ ਤਰ੍ਹਾਂ ਉਸ ਤਰ੍ਹਾਂ ਚੰਨੀ ਉਹਨਾਂ ਦਾ ਗ੍ਰਾਫ ਡਾਊਨ ਜਾ ਰਿਹਾ, ਇਹ ਗੱਲ ਮਹਿਸੂਸ ਕੀਤੀ ਜਾ ਰਹੀ ਹੈ ਜਿੰਨੇ ਵੀ ਪੋਲੀਟੀਕਲ ਐਕਸਪਰਟਸ ਨੇ ਜਾਂ ਜਿਹੜੇ ਰਾਜਨੀਤੀ ਨੂੰ ਸਮਝਦੇ ਨੇ। ਪਰ ਇਸ ਪੋਲਿਟਿਕਸ ਦੇ ਵਿੱਚ ਆਹ ਰੰਗ ਜਿਹੜਾ ਅੱਜ ਕੱਲ੍ਹ ਤੋਂ ਸ਼ੁਰੂ ਹੋਇਆ, ਹੁਣ ਚੰਨੀ ਉਹਨਾਂ ਦੇ ਖਿਲਾਫ ਕੁਝ ਪੋਸਟਰ ਲੱਗੇ ਨੇ ਕਈ ਦੀਵਾਰਾਂ ਦੇ ਉੱਤੇ, ਉਹ ਵੀ ਖਾਸ ਕਰਕੇ ਉਸ ਦਿਨ, ਯਾਨੀ ਜਿਸ ਦਿਨ ਬਿਕਰਮਜੀਤ ਸਿੰਘ ਚੌਧਰੀ ਉਹਨਾਂ ਨੂੰ congress ਸਸਪੈਂਡ ਕਰਦੇ ਨੇ। ਸਿੱਧਾ ਸਿੱਧਾ ਸ਼ੱਕ ਬਿਕਰਮਜੀਤ ਸਿੰਘ ਚੌਧਰੀ ਉਹਨਾਂ ਤੇ ਜਾਂਦਾ ਹੀ ਜਾਂਦਾ ਕਿ ਵੀ ਇਸ ਪੋਸਟਰ ਦੇ ਪਿੱਛੇ, ਕਿਉਂਕਿ ਆਪਣੇ ਦਿੱਤੇ ਹੋਏ ਇੰਟਰਵਿਊਜ਼ ਦੇ ਵਿੱਚ ਵੀ ਬਿਕਰਮਜੀਤ ਸਿੰਘ ਚੌਧਰੀ ਉਹਨਾਂ ਇਹ ਬਾਰ-ਬਾਰ ਕਹਿ ਰਹੇ ਸੀਗੇ ਕਿ ਅਸੀਂ ਚੰਨੀ ਉਹਨਾਂ ਨੂੰ ਬਹੁਤ ਐਕਸਪੋਜ਼ ਕਰ ਦਾਂਗੇ, ਮੀ ਟੂ, ਇਹ ਉਹ, ਬਹੁਤ ਕੁਝ ਸਾਰੀ ਗੱਲਾਂ ਸੀਗੀ। ਪਰ ਇਹ ਪੋਸਟਰ ਲੱਗੇ, ਉਸ ਪੋਸਟਰਸ ਦੇ ਉੱਤੇ ਹਾਲਾਂਕਿ ਬਿਕਰਮਜੀਤ ਸਿੰਘ ਚੌਧਰੀ ਉਹਨਾਂ ਨੇ ਆਪਣੀ ਗੱਲ ਕਰਦੇ ਹੋਏ ਮੀਡੀਆ ਨਾਲ ਇਹ ਗੱਲ ਕੀਤੀ ਹੈ ਕਿ ਇਹ ਪੋਸਟਰ ਮੈਂ ਨਹੀਂ ਲਾਏ, ਇਹ ਤੇ ਚਮਕੌਰ ਸਾਹਿਬ ਜਿੱਥੋਂ ਚੰਨੀ ਉਹਨਾਂ ਹਾਰੇ ਸੀਗੇ ਇਲੈਕਸ਼ਨ ਜਾਂ ਉਹਨਾਂ ਦਾ ਆਪਣਾ ਏਰੀਆ ਹੈਗਾ, ਉੱਥੋਂ ਲੋਕ ਆ ਆ ਕੇ ਇਹ ਪੋਸਟਰ ਲਾ ਰਹੇ ਨੇ। ਔਰ ਪੋਸਟਰ ਦੇ ਵਿੱਚ ਇੱਕ ਸਲੋਗਨ ਵੀ ਹੈ, ਯਾਨੀ ਜਿਸ ਤਰ੍ਹਾਂ ਜਦ ਮੁੱਖ ਮੰਤਰੀ ਸੀ ਚੰਨੀ ਸਾਹਿਬ ਤੇ ਅਕਸਰ ਤੁਸੀਂ ਯਾਦ ਹੋਏਗਾ ਤੁਹਾਨੂੰ ਇੱਕ ਉਹਨਾਂ ਨੇ ਸਲੋਗਨ ਛੱਡਿਆ ਸੀਗਾ, ਘਰ ਘਰ ਚੱਲੀ ਇਹੀ ਗੱਲ, ਚੰਨੀ ਕਰਦਾ ਮਸਲੇ ਹੱਲ। ਪਰ ਇਸ ਪੋਸਟਰ ਦੇ ਰਾਹੀਂ ਇੱਕ ਹੋਰ ਸਲੋਗਨ ਵੀ ਅੱਗੇ ਵਧਾਇਆ ਕਿ ਵੀ ਘਰ ਘਰ ਚੱਲੀ ਇਹੀ ਗੱਲ, ਚੰਨੀ ਕਰਦਾ ਗੰਦੀ ਗੱਲ। ਯਾਨੀ ਇਹ ਜਿਹੜੀ ਚੀਜ਼ਾਂ ਚੱਲ ਰਹੀਆਂ, ਉਹ ਮੈਨੂੰ ਲੱਗਦਾ ਹੈ ਕਿ ਇੱਕ ਡਰਟੀ ਪੋਲਿਟਿਕਸ, ਹਾਲਾਂਕਿ ਪੰਜਾਬ ਦੇ ਵਿੱਚ ਇੱਦਾਂ ਦੀ ਪੋਲਿਟਿਕਸ ਪਹਿਲੇ ਕਦੀ ਹੋਈ ਨਹੀਂ।
ਲੇਕਿਨ ਜਲੰਧਰ ਇਹ ਪੋਲਿਟਿਕਸ ਸ਼ੁਰੂ ਹੋ ਗਈ ਹੈ ਔਰ ਕੁਝ ਲੋਕਾਂ ਦਾ ਇਹ ਵੀ ਕਹਿਣਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪੋਲਿਟਿਕਸ ਹੋਰ ਗੰਦੀ ਹੋ ਸਕਦੀ ਹੈ। ਯਾਨੀ ਕੁਝ ਹੋਰ ਕੁਝ ਵੀਡੀਓ ਦੀ ਵਾਇਰਲ ਦੀ ਗੱਲ ਕਰਦੇ ਨੇ, ਕੁਝ ਹੋਰ ਗੱਲ ਕਰਦੇ ਨੇ, ਉਹ ਕਿਹਦੇ ਖਿਲਾਫ ਕੀ ਆਏਗੀ। ਇਸ ਤਰੀਕੇ ਦੀ ਪੋਲਿਟਿਕਸ ਤੋਂ ਪੰਜਾਬ ਹਮੇਸ਼ਾ ਅਲੱਗ ਰਿਹਾ ਸੀਗਾ, ਪਰ ਨਹੀਂ, ਹੁਣ ਐਤਕੀ ਜਲੰਧਰ ਦੇ ਵਿੱਚ ਔਰ ਖਾਸ ਕਰਕੇ ਜਿੱਥੇ ਤਿੰਨ ਤਿਤਲੀਆਂ ਇਲੈਕਸ਼ਨ ਲੜ ਰਹੀ ਹੈ, ਇੱਕ ਆਊਟਸਾਈਡਰ ਚੰਨੀ ਉਹਨਾਂ ਇਲੈਕਸ਼ਨ ਲੜ ਰਹੇ ਨੇ ਔਰ ਬਹੁਜਨ ਸਮਾਜ ਪਾਰਟੀ ਦੇ ਬਲਵਿੰਦਰ ਕੁਮਾਰ ਜਿਹੜੇ ਲੋਕਲ ਕੈਂਡੀਡੇਟ ਹੈਗੇ ਨੇ, ਇਹਨਾਂ ਸਾਰੀ ਗੱਲਾਂ ਦੇ ਵਿੱਚ ਇਹ ਪੋਸਟਰ ਵਾਰ ਕੱਲ੍ਹ ਨੂੰ ਕਿਸੇ ਹੋਰ ਵਿਅਕਤੀ ਵਾਸਤੇ ਕਿਸੇ ਦੇ ਖਿਲਾਫ ਵੀ ਇੱਦਾਂ ਦੇ ਪੋਸਟਰ ਆ ਜਾਣ ਤੇ ਕੋਈ ਹੈਰਾਨੀ ਨਹੀਂ ਹੋਏਗੀ। ਪਰ ਅਸੀਂ ਇਸ ਤਰੀਕੇ ਦੀ ਹਰਕਤਾਂ ਦੀ ਨਿਖੇਧੀ ਕਰਦੇ ਹਾਂ, ਕਿਉਂਕਿ ਪੋਲੀਟੀਕਲ ਇਲੈਕਸ਼ਨ ਨੂੰ ਪੋਲੀਟੀਕਲ ਤਰੀਕੇ ਨਾਲ ਲੜਨਾ ਚਾਹੀਦਾ ਹੈ। ਇਹਨਾਂ ਮੁੱਦਿਆਂ ਨੂੰ, ਜਿਹੜੇ ਮੁੱਦਿਆਂ ਨੂੰ ਹੁਣ ਇੱਕ ਤਰੀਕੇ ਨਾਲ ਪਿੱਛੇ ਰਹਿ ਗਏ ਨੇ, ਉਹਨਾਂ ਮੁੱਦਿਆਂ ਨੂੰ ਇਲੈਕਸ਼ਨ ਦੇ ਵਿੱਚ ਪੋਸਟਰਾਂ ਦੇ ਰੂਪ ਵਿੱਚ ਛਪਵਾ ਕੇ ਕਿਸੇ ਦਾ ਇੱਕ ਚਰਿੱਤਰ ਚਰਿੱਤਰ ਹਨਨ ਕਰਨਾ, ਉਹ ਕੋਈ ਬਹੁਤ ਵਧੀਆ ਗੱਲ ਨਹੀਂ ਹੈ। ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਵੀ ਸਾਡੇ ਜਲੰਧਰ, ਜਿੱਥੇ ਕਦੀ ਵੀ ਇੱਦਾਂ ਦੀ ਗੱਲ ਪਹਿਲੇ ਇਲੈਕਸ਼ਨਾਂ ਦੇ ਵਿੱਚ ਨਹੀਂ ਹੋਈ, ਪਰ ਜਿਹੜੀ ਸ਼ੁਰੂਆਤ ਹੋਈ ਹੈ ਮਾੜੀ ਹੋਈ ਹੈ, ਔਰ ਸ਼ੁਰੂਆਤ ਦੇ ਵਿੱਚ ਹੀ ਇਹ ਗੱਲ ਗੱਲ ਰੁਕ ਜਾਏ ਤੇ ਉਹ ਇਲੈਕਸ਼ਨ ਦੇ ਸੁਖਾਵੇਂ ਮਾਹੌਲ ਦੀ ਅਸੀਂ ਆਸ ਵੀ ਤਾਂ ਹੀ ਕਰ ਸਕਦੇ।
ਨਹੀਂ, ਬਿਲਕੁਲ। ਦੇਖੋ, ਇਲੈਕਸ਼ਨ ਕਮਿਸ਼ਨ ਨਿਸ਼ਚਿਤ ਤੌਰ ਤੇ ਸਥਾਨਕ ਪ੍ਰਸ਼ਾਸਨ ਨੇ ਹੁਣ ਤੱਕ ਕੋਈ ਨਾ ਕੋਈ ਐਕਸ਼ਨ ਲੈ ਲਿਆ ਹੋਣਾ, ਨਹੀਂ ਤਾਂ ਉਹ ਜ਼ਰੂਰ ਐਕਸ਼ਨ ਲੈਣਗੇ, ਕਿਉਂਕਿ ਜਦੋਂ ਫੇਅਰ ਇਲੈਕਸ਼ਨ ਕਰਾਉਣੇ ਹੁੰਦੇ ਨੇ ਤੇ ਇਲੈਕਸ਼ਨ ਕਮਿਸ਼ਨ ਦੀ ਜ਼ਿੰਮੇਵਾਰੀ ਹੈ ਕਿ ਕਿਸੇ ਦੇ ਖਿਲਾਫ ਅਗਰ ਗੰਦਾ ਪ੍ਰਚਾਰ ਕੀਤਾ ਜਾ ਰਿਹਾ ਤੇ ਉਹਨੂੰ ਤੁਰੰਤ ਰੋਕਿਆ ਜਾਵੇ। ਭਾਸਕਰ ਸਾਹਿਬ, ਮੈਂ ਵੱਖਰੇ ਸਵਾਲ ਤੇ ਆਉਣਾ। ਬਿਕਰਮ ਸਿੰਘ ਚੌਧਰੀ ਹੋਣਾਂ ਦੀ ਸਸਪੈਂਸ਼ਨ, ਉਹਨਾਂ ਨੂੰ ਪਾਰਟੀ ਦੇ ਅਹੁਦਿਆਂ ਤੋਂ ਮੁਅੱਤਲ ਕਰ ਦੇਣਾ। ਇੱਕ ਗੱਲ ਸਮਝੀਏ, ਜਦੋਂ ਚਲੇ ਜਾਂਦੇ ਨੇ ਦੁਨੀਆ ਤੋਂ ਚੌਧਰੀ ਸੰਤੋਖ ਸਿੰਘ, ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ ਇੱਕ ਸੀ। ਸੰਤੋਖ ਚੌਧਰੀ ਉਸ ਰਾਤ, ਜਿਸ ਦਿਨ ਸਵੇਰੇ ਉਹਨਾਂ ਨੇ ਭਾਰਤ ਜੋੜੋ ਯਾਤਰਾ 'ਚ ਜਾਣਾ ਸੀ, ਲਗਾਤਾਰ ਤਿਆਰੀ ਕਰ ਰਹੇ ਸੀ, ਮੁਕੰਮਲ ਸੌਏ ਵੀ ਨਹੀਂ ਉਹ, ਤੇ ਉਮਰ ਵੀ ਸਿਆਣੀ ਸੀ, ਸਰਦੀ ਬਹੁਤ ਜ਼ਿਆਦਾ ਸੀ, ਜਨਵਰੀ ਦਾ ਮਹੀਨਾ ਸੀ, ਤੇ ਅਗਲੇ ਦਿਨ ਉਹਨਾਂ ਨੂੰ ਹਾਰਟ ਅਟੈਕ ਆਉਂਦਾ ਯਾਤਰਾ ਦੇ ਦੌਰਾਨ ਔਰ ਦੁਨੀਆ ਤੋਂ ਚਲੇ ਜਾਂਦੇ ਨੇ। ਕੁਝ ਕੁ ਮਹੀਨਿਆਂ ਬਾਅਦ ਹੀ ਚੋਣ ਆ ਜਾਂਦੀ ਹੈ। ਚੌਧਰੀ ਪਰਿਵਾਰ ਸਦਮੇ ਚੋਂ ਬਾਹਰ ਨਹੀਂ ਆਇਆ ਹੋਣਾ। ਬੀਬੀ ਕਰਮਜੀਤ ਚੌਧਰੀ ਨਿਸ਼ਚਿਤ ਤੌਰ ਤੇ ਉਦੋਂ ਦੁਖੀ ਹੋਣਗੇ, ਉਹਨਾਂ ਦਾ ਉਹਨਾਂ ਦੇ ਪਤੀ ਦੁਨੀਆ ਤੋਂ ਚਲੇ ਗਏ। ਰਾਹੁਲ ਗਾਂਧੀ ਘਰ ਗਏ ਸੰਸਕਾਰ ਵੇਲੇ, ਉਚੇਚੇ ਤੌਰ ਤੇ ਗਏ, ਇੱਕ ਤਰੀਕੇ ਨਾਲ ਉਹ congress ਦੇ ਸ਼ਹੀਦ ਨੇ ਚੌਧਰੀ ਸੰਤੋਖ। ਉਸ ਵੇਲੇ ਟਿਕਟ ਦਿੱਤੀ ਗਈ ਜ਼ਿਮਨੀ ਚੋਣ 'ਚ ਜਦੋਂ ਪਰਿਵਾਰ ਸਦਮੇ 'ਚ ਸੀ, ਤੇ ਜਦੋਂ ਹੁਣ ਆਮ ਚੋਣ ਆਈ ਤੇ ਟਿਕਟ ਕੱਟ ਦਿੱਤੀ ਗਈ। ਇਸ ਗੱਲ ਦੀ ਦੀ ਦਾ ਰੋਸ ਵੀ ਹੈ ਬੀਬੀ ਕਰਮਜੀਤ kaur ਨੂੰ, ਨਾਰਾਜ਼ਗੀ ਵੀ ਹੈ ਔਰ ਚੌਧਰੀ ਵਿਕਰਮਜੀਤ ਸਿੰਘ ਨੂੰ ਵੀ ਹੈ। ਹੁਣ ਟਿਕਟ ਚਰਨਜੀਤ ਚੰਨੀ ਨੂੰ ਦੇਣ ਤੋਂ ਬਾਅਦ ਹੁਣ ਪਾਰਟੀ ਚੋਂ ਸਸਪੈਂਡ ਕਰ ਦੇਣਾ ਵਿਕਰਮ ਚੌਧਰੀ ਨੂੰ ਪੰਜਾਬ ਦੇ ਸੰਗਠਨ ਵੱਲੋਂ, ਕੀ congress ਆਪਣਾ ਨੁਕਸਾਨ ਆਪ ਨਹੀਂ ਕਰ ਰਹੀ?
ਕੀ ਜ਼ਰੂਰੀ ਸੀ ਬਿਕਰਮ ਚੌਧਰੀ ਦੀ ਸਸਪੈਂਸ਼ਨ ਤੁਹਾਡੀ ਨਜ਼ਰ 'ਚ?
ਦੇਖੋ, ਜਿੱਥੇ ਤੱਕ ਕਰਮਜੀਤ ਕੌਰ ਚੌਧਰੀ ਉਹਨਾਂ ਦੀ ਗੱਲ ਹੈਗੀ ਹੈ, ਉਹਨਾਂ ਨੇ ਤੇ ਆਪਣਾ ਵੱਖਰਾ ਵੱਖਰੀ ਰਾਹ ਚੁਣ ਲਈ। ਉਹ ਭਾਜਪਾ ਨੇ ਪਿਛਲੇ ਦਿਨਾਂ ਦੇ ਵਿੱਚ ਜੁਆਇਨ ਕਰਕੇ ਉਹਨਾਂ ਨੇ ਆਪਣੀ ਰਾਜਨੀਤੀ ਜਾਂ ਰਾਜਨੀਤੀ ਦੀ ਅਗਲੀ ਦਿਸ਼ਾ ਨੂੰ ਨਿਰਧਾਰਿਤ ਕਰ ਲਿਆ। ਔਰ ਜਿੱਥੇ ਤੱਕ ਵਿਕਰਮਜੀਤ ਸਿੰਘ ਚੌਧਰੀ ਉਹਨਾਂ ਦੀ ਗੱਲ ਹੈਗੀ ਹੈ, ਉਹਨਾਂ ਨੇ ਹਜੇ ਤੱਕ ਭਾਜਪਾ ਜੁਆਇਨ ਨਹੀਂ ਕੀਤੀ, ਲੇਕਿਨ ਉਹ ਲਗਾਤਾਰ ਹਜੇ ਤੱਕ ਉਹਨਾਂ ਨੇ congress ਦੇ ਖਿਲਾਫ ਨਹੀਂ ਕੁਝ ਬੋਲਿਆ ਸੀਗਾ, ਲੇਕਿਨ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਖਿਲਾਫ ਲਗਾਤਾਰ ਉਹ ਬਿਆਨਬਾਜ਼ੀ ਕਰ ਰਹੇ ਸੀ। ਔਰ ਚਰਨਜੀਤ ਸਿੰਘ ਚੰਨੀ ਉਹਨਾਂ ਨੇ ਇਹ ਰਿਕੁਐਸਟ ਆਪਣੀ ਹਾਈ ਕਮਾਨ ਨੂੰ ਕੀਤੀ ਸੀ ਕਿ ਵੀ ਇਹਨਾਂ ਦੇ ਖਿਲਾਫ ਐਕਸ਼ਨ ਲਿੱਤਾ ਜਾਏ, ਇਹਨਾਂ ਨੂੰ ਪਾਰਟੀ ਤੋਂ ਕੱਢ ਦਿੱਤਾ ਜਾਏ। ਪਾਰਟੀ ਦੇ ਵਾਸਤੇ ਕਿਸੇ ਐਮਐਲਏ ਨੂੰ ਕੱਢਣਾ ਸੌਖਾ ਨਹੀਂ ਹੁੰਦਾ, ਕਿਉਂਕਿ ਉਹ ਸਾਰੇ ਨੰਬਰ ਗੇਮ ਦਾ ਇੱਕ ਹਿੱਸਾ ਵੀ ਹੁੰਦੇ ਨੇ, ਕਿਉਂਕਿ ਅੱਗੇ ਹੀ ਅਠਾਰਾਂ ਐਮਐਲਏ ਸੀਗੇ, ਇੱਕ ਰਾਜਕੁਮਾਰ ਚੱਬੇਵਾਲ ਉਹਨਾਂ ਦੇ ਜਾਣ ਤੋਂ ਬਾਅਦ ਸਤਾਰਾਂ ਰਹਿ ਗਏ ਔਰ ਇੱਕ ਦੋ ਹੋਰ ਵੀ ਜਾ ਸਕਦੇ ਨੇ, ਇੱਦਾਂ ਦੀ ਵੀ ਖਬਰਾਂ ਹੈਗੀ ਹੈ। ਤੇ ਪੰਦਰਾਂ ਸੋਲਾਂ ਦੇ ਵਿੱਚ ਤੇ ਤੁਸੀਂ ਲੀਡਰ ਆਫ ਆਪੋਜੀਸ਼ਨ the post we claim ਨਹੀਂ ਕਰ ਸਕਦੇ। ਪਰ ਕੱਲ੍ਹ ਦੀ ਸਸਪੈਂਸ਼ਨ ਵਿਕਰਮਜੀਤ ਸਿੰਘ ਚੌਧਰੀ ਉਹਨਾਂ ਦੀ ਜ਼ਰੂਰੀ ਸੀ। ਮੈਨੂੰ ਇਹ ਲੱਗਦਾ ਹੈ ਕਿ ਜਿਸ ਤਰੀਕੇ ਨਾਲ ਇਲੈਕਸ਼ਨ ਦੇ ਵਿੱਚ ਅਫੀਸ਼ੀਅਲ ਕੈਂਡੀਡੇਟ ਦਾ ਲਗਾਤਾਰ ਵਿਰੋਧ ਵਿਕਰਮਜੀਤ ਸਿੰਘ ਚੌਧਰੀ ਉਹਨਾਂ ਕਰ ਰਹੇ ਸੀਗੇ, ਤੇ ਫਿਰ congress ਦੇ ਕੋਲ ਵੀ ਕੋਈ ਹੋਰ ਚਾਰਾ ਨਹੀਂ ਸੀਗਾ ਉਹਨਾਂ ਨੂੰ ਘੱਟ ਤੋਂ ਘੱਟ ਸਸਪੈਂਡ ਕਰਨਾ, ਕਿਉਂਕਿ ਸਸਪੈਂਸ਼ਨ ਮੇਰੇ ਖਿਆਲ ਨਾਲ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਆਪਣੇ ਐਮਐਲਏ ਦੇ ਵਾਸਤੇ ਸਭ ਤੋਂ ਪਹਿਲਾ ਐਕਸ਼ਨ ਹੁੰਦਾ ਹੈ ਔਰ ਇਹੀ ਕਈ ਵਾਰ ਲਾਸਟ ਐਕਸ਼ਨ ਵੀ ਹੁੰਦਾ ਹੈ, ਕਿਉਂਕਿ ਕਿਸੇ ਨੂੰ ਅਗਰ ਤੁਸੀਂ ਪਾਰਟੀ ਤੋਂ ਕੱਢਦੇ ਹੋ ਤੇ ਉਹਦੀ ਐਮਐਲਏਸ਼ਿਪ ਰਹਿ ਜਾਂਦੀ ਹੈ। ਜੇ ਤੂੰ ਉਹ ਐਮਐਲਏ ਰਿਜ਼ਾਈਨ ਕਰਦਾ ਤੁਹਾਡੀ ਪਾਰਟੀ ਤੋਂ, ਤੇ ਫਿਰ ਉਹਨੂੰ ਦੁਬਾਰਾ ਇਲੈਕਸ਼ਨ ਵਿੱਚ ਜਾ ਕੇ ਦੁਬਾਰਾ ਇਲੈਕਟ ਹੋਣਾ ਪੜਦਾ ਐਮਐਲਏ। ਤੇ ਇਹ ਇੱਕ ਸਟ੍ਰੈਟਜੀ ਹੋ ਸਕਦੀ ਹੈ ਜਿਹੜੇ ਹਰ ਇੱਕ ਐਮਐਲਏ ਦੀ ਹੁੰਦੀ ਹੈ। ਜਿੱਦਾਂ ਸੰਦੀਪ ਜਾਖੜ ਉਹਨਾਂ ਦਾ ਮਾਮਲਾ, ਉਹਨਾਂ ਨੂੰ ਵੀ ਪਾਰਟੀ ਤੋਂ ਸਸਪੈਂਡ ਕੀਤਾ ਹੋਇਆ, ਲੇਕਿਨ ਉਹ ਹਜੇ ਤੱਕ ਐਮਐਲਏ ਹੈਗੇ ਨੇ, ਵਿਧਾਨ ਸਭਾ ਦੇ ਵਿੱਚ ਵੀ ਉਹਨਾਂ ਦੀ ਵੱਖਰੀ ਕੁਰਸੀ ਲੱਗਦੀ ਹੈ। ਪਰ ਜੋ ਜੋ ਜਾਂ ਜਿਸ ਤਰੀਕੇ ਦਾ ਵਿਰੋਧ ਵਿਕਰਮਜੀਤ ਸਿੰਘ ਚੌਧਰੀ ਉਹਨਾਂ ਚਰਨਜੀਤ ਸਿੰਘ ਚੰਨੀ ਉਹਨਾਂ ਦਾ ਕਰ ਰਹੇ ਸੀ, ਇਹਦੇ ਵਿੱਚ ਅਗਰ ਉਹ ਪਾਰਟੀ ਦੇ ਵਿੱਚ ਹੁੰਦੇ ਤਾਂ ਨੁਕਸਾਨ ਕਰਦੇ ਤੇ ਪਾਰਟੀ ਵਾਸਤੇ ਇੱਕ ਬੜਾ ਇੱਕ ਅਜੀਬ ਜਿਹਾ ਸਵਾਲ ਬਣ ਜਾਂਦਾ ਸੀ ਕਿ ਤੁਹਾਡੇ ਸਾਬਕਾ ਮੁੱਖ ਮੰਤਰੀ ਦਾ ਉਹ ਵਿਰੋਧ ਕਰ ਰਹੇ ਨੇ, ਕੈਂਡੀਡੇਚਰ ਦਾ ਵਿਰੋਧ ਕਰ ਰਹੇ ਨੇ ਤੇ ਤੁਸੀਂ ਉਹਨਾਂ ਦੇ ਖਿਲਾਫ ਕੋਈ ਐਕਸ਼ਨ ਨਹੀਂ ਲੈ ਰਹੇ। ਪਰ ਐਕਸ਼ਨ ਲੈ ਕੇ ਹਾਲਾਂਕਿ ਵਿਕਰਮਜੀਤ ਸਿੰਘ ਚੌਧਰੀ ਉਹਨਾਂ ਦੀ ਟੋਨ ਚੰਨੀ ਉਹਨਾਂ ਦੇ ਖਿਲਾਫ ਹੋਰ ਸਖਤ ਨਜ਼ਰ ਆ ਰਹੀ ਹੈ ਔਰ ਆਉਣ ਵਾਲੇ ਟਾਈਮ ਵਿੱਚ ਉਹਨਾਂ ਦਾ ਆਪ ਦਾ ਕਹਿਣਾ ਹੈ ਕਿ ਘਰ ਘਰ ਜਾ ਕੇ ਚੰਨੀ ਉਹਨਾਂ ਦੀ ਕਰਤੂਤਾਂ ਦੱਸਾਂਗੇ। ਵੈਸੇ ਤੇ ਵਿਕਰਮਜੀਤ ਸਿੰਘ ਚੌਧਰੀ ਉਹਨਾਂ ਦਾ ਕੱਦ ਸਿਆਸੀ ਤੌਰ ਤੇ ਕੋਈ ਬਹੁਤ ਵੱਡਾ ਨਹੀਂ, ਕਿਉਂਕਿ ਉਹ ਆਪਣੀ ਮਦਰ ਨੂੰ ਵੀ ਫਿਲੌਰ ਕਨਸਟੀਚੁਐਂਸੀ ਤੋਂ ਲੀਡ ਨਹੀਂ ਦਵਾ ਪਾਏ ਸੀ ਬਾਈ ਇਲੈਕਸ਼ਨ ਦੇ ਵਿੱਚ ਔਰ ਨੌ ਦੀ ਨੌ ਕਨਸਟੀਚੁਐਂਸੀ ਦੇ ਵਿੱਚ congress ਹਾਰੀ ਸੀਗੀ। ਲੇਕਿਨ ਫਿਰ ਵੀ ਅਗਰ ਕੋਈ ਸਿਟਿੰਗ ਐਮਐਲਏ ਆਪਣੀ ਹੀ ਪਾਰਟੀ ਦੇ ਕੈਂਡੀਡੇਟ ਦੇ ਖਿਲਾਫ ਕੁਝ ਬੋਲਦਾ ਹੈ ਤੇ ਉਹਦਾ ਅਸਰ ਚੋਣਾਂ ਦੇ ਉੱਤੇ ਸਿੱਧਾ ਸਿੱਧਾ ਪੈਂਦਾ ਹੈ। ਔਰ ਜਿਸ ਤਰੀਕੇ ਨਾਲ ਪੋਸਟਰ ਵਾਰ ਸ਼ੁਰੂ ਹੋਈ ਹੈ ਤੇ ਚੰਨੀ ਉਹਨਾਂ ਨੂੰ ਨੁਕਸਾਨ ਹੋ ਸਕਦਾ ਹੈ, ਔਰ ਉਹ ਵੀ ਖਾਸ ਕਰਕੇ ਤਦ ਜਦ ਚੰਨੀ ਉਹਨਾਂ ਇੱਥੇ ਆਏ ਸੀ ਤੇ ਬੜਾ ਸੁਖਾਵਾਂ ਮਾਹੌਲ ਸੀ ਉਹਨਾਂ ਵਾਸਤੇ, ਚੰਨੀ ਚੰਨੀ ਹੋਇਆ ਪਿਆ ਸੀ ਇੱਥੇ। ਹੁਣ ਉਹ ਚੰਨੀ ਉਹਨਾਂ ਦਾ ਗ੍ਰਾਫ ਡਾਊਨ ਜਾਂਦਾ ਹੋਇਆ ਸਾਫ਼-ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਜਲੰਧਰ ਕਨਸਟੀਚੁਐਂਸੀ ਦੇ ਵਿੱਚ।
ਉਂਝ ਇੱਕ ਕਹਾਵਤ ਹੈ, ਕਹਿੰਦੇ ਉੱਚੇ ਦਰਖਤਾਂ ਤੇ ਰੋੜੇ ਵੱਜਦੇ ਹੁੰਦੇ ਨੇ ਫਲ ਲਾਹੁਣ ਦੇ ਲਈ। ਉਂਝ ਚਰਨਜੀਤ ਚੰਨੀ ਬੜੇ ਪ੍ਰਸਿੱਧ ਆਗੂ ਨੇ, ਇਹਦੇ 'ਚ ਕੋਈ ਦੋ ਰਾਏ ਨਹੀਂ, ਸਾਬਕਾ ਮੁੱਖ ਮੰਤਰੀ ਨੇ, ਹਾਰ ਜਿੱਤ ਰਾਜਨੀਤੀ ਦਾ ਹਿੱਸਾ ਹੈ। ਅਟਲ ਬਿਹਾਰੀ ਵਾਜਪਾਈ ਵੀ ਇੱਕ ਵਾਰ ਹਾਰੇ ਸੀ, ਸੋ ਬਹੁਤ ਲੀਡਰ ਹਾਰਦੇ ਨੇ। ਪ੍ਰਕਾਸ਼ ਸਿੰਘ badal ਵੀ ਹਾਰੇ, captain amrinder Singh ਕਈ ਵਾਰੀ ਹਾਰੇ, ਭਗਵੰਤ ਮਾਨ ਹੋਣਾਂ ਦੀ ਆਪਣੀ ਜ਼ਮਾਨਤ ਜ਼ਬਤ ਹੋਈ ਸੀ ਪਹਿਲੀ ਵਾਰ, ਜਦੋਂ ਤੱਕ ਮੇਰੀ ਜਾਣਕਾਰੀ ਹੈ, ਜਦੋਂ ਪਹਿਲੀ ਵਾਰੀ ਬੀਬੀ ਰਜਿੰਦਰ kaur ਭੱਠਲ ਦੇ ਸਾਹਮਣੇ ਲੜੇ, ਪਰ ਅੱਜ ਮੁੱਖ ਮੰਤਰੀ ਨੇ। ਸੋ ਚਰਨਜੀਤ ਚੰਨੀ, ਪ੍ਰਗਟ ਸਿੰਘ ਦਾ ਸਾਥ ਹੈ ਕਹਿੰਦੇ, ਰਾਣਾ ਗੁਰਜੀਤ ਹੋਣਾਂ ਦਾ ਸਾਥ ਹੈ, ਸੁਖਵਿੰਦਰ ਕੋਟਲੀ ਦਾ ਸਾਥ ਹੈ, ਅਗਰ ਬਿਕਰਮ ਚੌਧਰੀ ਦਾ ਸਾਥ ਨਹੀਂ ਤੇ ਹੋਰ ਬਹੁਤ ਸਾਰੇ ਲੀਡਰਾਂ ਦਾ ਸਾਥ ਹੈ। ਹਾਲਾਂਕਿ ਮਹਿੰਦਰ ਸਿੰਘ ਕੇਪੀ ਕਹਿੰਦੇ ਮੈਂ ਚਰਨਜੀਤ ਚੰਨੀ ਦੇ ਖਿਲਾਫ ਨਹੀਂ ਬੋਲਣਾ, ਚੰਨੀ ਸਾਹਿਬ ਵੀ ਉਹਨਾਂ ਦੇ ਖਿਲਾਫ ਨਹੀਂ ਬੋਲਣਗੇ। ਸੋ ਸਿਆਸਤ ਹੈ, ਸਿਆਸਤ ਦੇ ਜਿਹੜੇ ਚੰਗੇ ਪਹਿਲੂ ਨੇ ਉਹ ਬੜੇ ਦਿਲਚਸਪ ਨੇ, ਬਾਕੀ ਲੋਕਾਂ ਨੇ ਤੈਅ ਕਰਨਾ ਹੈ। ਭਾਸਕਰ ਸਾਹਿਬ, ਸੋ ਜੀ ਜੀ
ਵੈਸੇ ਚੰਨੀ ਉਹਨਾਂ ਨੇ ਜਿਹੜੇ ਕੱਲ੍ਹ ਇੱਕ ਦੋ ਬਿਆਨ ਦਿੱਤੇ ਨਾ, ਉਹਨਾਂ ਕਰਕੇ ਚੰਨੀ ਉਹਨਾਂ ਦੇ ਵਾਸਤੇ ਮੁਸੀਬਤਾਂ ਥੋੜ੍ਹੀ ਜਿਹੀ ਵੱਧ ਗਈਆਂ। ਚੰਨੀ ਉਹਨਾਂ ਨੇ ਕੱਲ੍ਹ ਆਪਣੇ ਕੈਂਪੇਨ ਦੇ ਦੌਰਾਨ ਇੱਕ ਗੱਲ ਕਹੀ ਸੀ ਕਿ ਇੱਕ ਜੂਨ ਤੋਂ ਬਾਅਦ ਇੱਕ ਮਹੀਨੇ ਦੇ ਅੰਦਰ ਅੰਦਰ ਸੂਬੇ ਦੀ ਮਾਨ ਸਰਕਾਰ ਡਿੱਗ ਜਾਊਗੀ, ਔਰ ਅੱਜ ਮਾਨ ਸਰਕਾਰ ਨੇ ਵੀ ਪਲਟਵਾਰ ਪਲਟਵਾਰ ਕੀਤਾ, ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਕਿ ਇੱਕ ਜੂਨ ਤੋਂ ਬਾਅਦ ਸਰਕਾਰ ਤੇ ਚਲੋ ਇੱਥੇ ਰਹੇਗੀ ਰਹੇਗੀ, ਲੇਕਿਨ ਚੰਨੀ ਉਹਨਾਂ ਆਪਣੀ ਕਰਤੂਤਾਂ ਕਰਕੇ ਜੇਲ੍ਹ ਦੇ ਅੰਦਰ ਹੋ ਸਕਦੇ ਨੇ। ਯਾਨੀ ਕੈਂਪੇਨ ਇਸ ਪੱਧਰ ਤੇ ਚਲਾ ਗਿਆ ਕਿ ਸਰਕਾਰ ਦੀ ਤਰਫੋਂ ਵੀ ਪਲਟਵਾਰ ਹੋ ਗਿਆ। ਹੁਣ ਕਿਸ ਆਧਾਰ ਦੇ ਉੱਤੇ ਚੰਨੀ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਸਰਕਾਰ ਗਿਰ ਜਾਏਗੀ? india ਬਲਾਕ ਦੇ ਉਹ ਲੀਡਰ ਨੇ, ਯਾਨੀ ਜਦ ਉਹ ਇਹ ਗੱਲ ਕਹਿੰਦੇ ਨੇ ਤੇ it means india bloc ਦੀ ਸਰਕਾਰ ਆਏਗੀ ਤੇ punjab ਸਰਕਾਰ ਨੂੰ ਬਰਖਾਸਤ ਕਰ ਦੇਗੀ, ਜਾਂ ਫਿਰ ਉਹ ਇਹ ਮੰਨਦੇ ਨੇ ਕਿ india ਬਲਾਕ ਦੀ ਸਰਕਾਰ ਆਏਗੀ ਨਹੀਂ, ਭਾਜਪਾ ਦੀ ਸਰਕਾਰ ਆਏਗੀ ਔਰ ਇੱਕ ਮਹੀਨੇ ਦੇ ਵਿੱਚ aam aadmi ਪਾਰਟੀ ਦੀ ਸਰਕਾਰ ਨੂੰ ਬਰਖਾਸਤ ਕਰ ਦੇਗੀ। ਕਈ ਵਾਰ ਤੁਸੀਂ ਬਿਆਨ ਦਿੰਦੇ ਵਕਤ ਇਹ ਗੱਲ ਭੁੱਲ ਜਾਂਦੇ ਹੋ ਕਿ ਆਉਣ ਵਾਲੀ ਸਥਿਤੀਆਂ ਦੇ ਵਿੱਚ ਤੁਹਾਡੇ ਦਿੱਤੇ ਹੋਏ ਬਿਆਨਾਂ ਦਾ ਕੀ ਮਤਲਬ ਹੁੰਦਾ ਔਰ ਅੱਜ ਦੀ ਸਥਿਤੀ ਦੇ ਵਿੱਚ ਤੁਹਾਡੇ ਬਿਆਨਾਂ ਦਾ ਕੀ ਮਤਲਬ ਹੈਗਾ। ਪਰ ਬਿਆਨ ਅਗਲਿਆਂ ਨੇ ਵੀ ਦੇ ਦਿੱਤਾ, ਉਹ ਕਹਿੰਦੇ ਨੇ ਚੰਨੀ ਸਾਹਿਬ ਜੇਲ੍ਹ ਵਿੱਚ ਹੋ ਸਕਦੇ ਨੇ। ਹੁਣ ਇਹਨਾਂ ਬਿਆਨਾਂ ਦਾ ਸਤਰ ਕਿੰਨਾ ਵੱਧਦਾ ਹੈ ਤੇ ਕਿੰਨਾ ਗਿਰਦਾ ਹੈ, ਮੈਨੂੰ ਲੱਗਦਾ ਹੈ ਕਿ ਮਹੀਨੇ ਮਹੀਨੇ ਦੇ ਵਿੱਚ ਹੀ ਤੁਹਾਨੂੰ ਦੇਖਣ ਨੂੰ ਮਿਲ ਜਾਏਗਾ। ਹਜੇ ਗੱਲ ਜਲੰਧਰੋਂ ਸ਼ੁਰੂ ਹੋਈ ਹੈ, ਹੋਰ ਵੀ ਕਨਸਟੀਚੁਐਂਸੀਜ਼ ਦੇ ਵਿੱਚ ਸ਼ਬਦਾਂ ਦੀ ਵਾਰ ਤੇਜ਼ ਹੋ ਸਕਦੀ।
ਬਿਲਕੁਲ ਜੀ ਬਿਲਕੁਲ। ਵੈਸੇ ਜਦੋਂ ਵਿਜੀਲੈਂਸ ਬਿਊਰੋ ਨੇ ਸੱਦਿਆ ਸੀ ਤੇ ਚਰਨਜੀਤ ਚੱਲੀ ਚੰਨੀ ਗਏ ਸੀ, ਉਦੋਂ ਮੈਂ ਸੁਣਿਆ ਚਰਨਜੀਤ ਚੰਨੀ ਨੂੰ, ਉਹ ਕਹਿੰਦੇ ਸੀ ਮੈਂ ਜੇਲ੍ਹ ਤੋਂ ਨਹੀਂ ਡਰਦਾ ਕਿਉਂਕਿ ਮੈਂ ਸਾਫ਼ ਹਾਂ, ਮੇਰਾ ਕੋਈ ਕਸੂਰ ਨਹੀਂ। ਖੈਰ ਸਿਆਸਤ ਹੈ, ਸਿਆਸਤ 'ਚ ਹਰ ਹਰ ਕਿਸੇ ਕੋਲੇ ਮੌਕਾ ਵੀ ਹੈ ਆਪਣੇ ਆਪ ਨੂੰ ਸਹੀ ਸਾਬਤ ਕਰਨ ਦਾ, ਔਰ ਜੇ ਕੋਈ ਗਲਤ ਹੈ ਤੇ ਫਿਰ ਉਹਦੇ ਲਈ ਬਚਣਾ ਵੀ ਔਖਾ ਹੁੰਦਾ ਅੱਜ ਦੇ ਸਮੇਂ। ਸੋ ਬੜੇ ਦਿਲਚਸਪ ਮੋੜ ਦੇ ਉੱਤੇ ਸਿਆਸਤ ਹੈ, ਪਰ ਸਿਆਸਤ ਜਿਹੜੀ ਹੈ ਉਹ ਡਰਟੀ ਨਹੀਂ ਹੋਣੀ ਚਾਹੀਦੀ, ਇਹ ਗੱਲ ਜ਼ਰੂਰ ਅਸੀਂ ਸਾਰੇ ਮੰਨ ਕੇ ਚੱਲੀਏ। ਭਾਸਕਰ ਸਾਹਿਬ, ਅੰਮ੍ਰਿਤਪਾਲ ਸਿੰਘ ਅੱਜ ਉਹਨਾਂ ਦੇ ਪਿਤਾ ਤੇ ਚਾਚਾ ਮੁਲਾਕਾਤ ਕਰ ਰਹੇ ਨੇ ਡਿਬਰੂਗੜ੍ਹ ਜੇਲ੍ਹ 'ਚ। ਕੱਲ੍ਹ ਉਹਨਾਂ ਦੇ ਇੱਕ ਸਾਥੀ ਸੀ, ਉਹਨਾਂ ਨੇ ਇਸ਼ਾਰਾ ਕੀਤਾ ਸੀ ਕਿ ਉਹ ਚੋਣ ਲੜ ਸਕਦੇ ਨੇ। ਕੀ ਇਹ ਮੰਨਿਆ ਜਾਵੇ ਅਗਰ ਹਾਂ ਨਾ ਹੁੰਦੀ ਹੈ ਤੇ ਅਕਾਲੀ ਦਲ ਆਪਣੇ ਪੱਤੇ ਉਸ ਹਾਂ ਨਾ ਦੇ ਨਾਲ ਅੱਜ ਖੋਲ੍ਹ ਦੇਗਾ? ਕੀ ਅਗਰ ਅੰਮ੍ਰਿਤਪਾਲ ਇਨਕਾਰ ਕਰ ਦਿੰਦੇ ਨੇ ਚੋਣ ਨਹੀਂ ਲੜਨੀ, ਕੀ ਅੱਜ ਅਕਾਲੀ ਦਲ ਬਿਕਰਮ ਮਜੀਠੀਆ ਦਾ ਨਾਮ ਤੁਰੰਤ ਅੱਗੇ ਵਧਾ ਦੇਗਾ?
ਦੇਖੋ, ਅਕਾਲੀ ਦਲ ਨੇ ਜਿਸ ਤਰੀਕੇ ਨਾਲ ਖਡੂਰ ਸਾਹਿਬ ਦੀ ਸੀਟ ਦੇ ਉੱਤੇ ਆਪਣਾ ਕੈਂਡੀਡੇਟ ਨਹੀਂ ਐਲਾਨਿਆ, ਉਹ ਕਈ ਤਰੀਕੇ ਦੀ ਰਣਨੀਤੀ ਦਾ ਹਿੱਸਾ ਹੋ ਸਕਦਾ। ਹਾਲਾਂਕਿ ਅੰਮ੍ਰਿਤਪਾਲ ਦੀ ਗੱਲ ਅਸੀਂ ਹਫ਼ਤੇ ਦਸ ਦਿਨ ਪਹਿਲੇ ਕੀਤੀ ਸੀਗੀ ਕਿ ਅੰਮ੍ਰਿਤਪਾਲ ਖਡੂਰ ਸਾਹਿਬ ਕਨਸਟੀਚੁਐਂਸੀ ਤੋਂ ਚੋਣ ਲੜ ਸਕਦਾ ਹੈ, ਔਰ ਉਸ ਤੋਂ ਬਾਅਦ ਕੱਲ੍ਹ ਇਹ ਗੱਲ ਦੁਬਾਰਾ ਉਜਾਗਰ ਹੁੰਦੀ ਹੈ ਜਦ ਉਹਨਾਂ ਦੇ ਇੱਕ ਸਾਥੀ ਜਿਹੜੇ ਉਹਨਾਂ ਦੇ ਵਕੀਲ ਵੀ ਹੈਗੇ ਨੇ, ਉਹ ਕਹਿੰਦੇ ਨੇ ਕਿ ਅੰਮ੍ਰਿਤਸਰ ਅੰਮ੍ਰਿਤਪਾਲ ਇਲੈਕਸ਼ਨ ਲੜ ਸਕਦਾ। ਇਹਦਾ ਅਕਾਲੀ ਦਲ ਦੀ ਰਾਜਨੀਤੀ ਦੇ ਉੱਤੇ ਕਿੱਦਾਂ ਕੀ ਸਿੱਧਾ ਸਿੱਧਾ ਪ੍ਰਭਾਵ ਪਏਗਾ ਜੇ ਅੰਮ੍ਰਿਤਪਾਲ ਇਲੈਕਸ਼ਨ ਲੜਦਾ ਹੈ? ਯਾਨੀ ਅੱਜ ਉਹਨਾਂ ਦੇ ਪਿਤਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹਨਾਂ ਨੂੰ ਮਿਲਣ ਗਏ, ਜੇ ਅੰਮ੍ਰਿਤਪਾਲ ਉਹਨਾਂ ਆਪਣੇ ਪਿਤਾ ਨੂੰ ਇਹ ਗੱਲ ਕਹਿੰਦੇ ਆ ਕਿ ਮੇਰੇ ਇਲੈਕਸ਼ਨ ਦੇ ਪੇਪਰ ਪੂਪਰ ਤਿਆਰ ਨੇ, ਸਾਈਨ ਸੁਨ ਕਰਕੇ ਜੇ ਉਹ ਦੇ ਦਿੰਦੇ ਨੇ, ਯਾਨੀ ਉਹ ਫਾਈਨਲ ਡਿਸੀਜਨ ਲੈ ਲੈਂਦੇ ਨੇ ਕਿ ਉਹ ਇਲੈਕਸ਼ਨ ਲੜੇਗਾ, ਤੇ ਐਦਾਂ ਦੇ ਹਾਲਾਤ ਦੇ ਵਿੱਚ ਅਕਾਲੀ ਦਲ ਇੱਕ ਅਜੀਬ ਜਿਹੀ ਸਥਿਤੀ ਦੇ ਵਿੱਚ ਫਸ ਜਾਏਗਾ। ਜੇ ਉਹ ਅੰਮ੍ਰਿਤਪਾਲ ਦੇ ਕੈਂਡੀਡੇਚਰ ਦੀ ਸਪੋਰਟ ਦੇ ਵਿੱਚ ਆਪਣਾ ਕੈਂਡੀਡੇਟ ਨਹੀਂ ਐਲਾਨਦੇ, ਤੇ ਇਹ ਮੰਨ ਕੇ ਚੱਲਿਆ ਜਾਏਗਾ ਕਿ ਵੀ ਅੰਮ੍ਰਿਤਪਾਲ ਨੂੰ ਸਪੋਰਟ ਕਰਨ, ਕਿਉਂਕਿ ਅੰਮ੍ਰਿਤਪਾਲ ਦੇ ਉੱਤੇ ਇਲਜ਼ਾਮ ਇਹ ਲੱਗੇ ਨੇ ਕਿ ਜੇ ਅੰਮ੍ਰਿਤਪਾਲ ਨੂੰ ਅਰੈਸਟ ਨਹੀਂ ਕੀਤਾ ਜਾਂਦਾ ਤੇ ਇੱਥੇ ਖਾਲਿਸਤਾਨ ਮੂਵਮੈਂਟ ਬਹੁਤ ਵੱਡੇ ਪੱਧਰ ਤੇ ਚੱਲਣੀ ਸੀ। ਅਕਾਲੀ ਦਲ ਅੰਮ੍ਰਿਤਪਾਲ ਨੂੰ ਸਪੋਰਟ ਕਰਕੇ ਆਪਣੇ ਆਪ ਨੂੰ ਉਸ ਰਾਹ ਦੇ ਉੱਤੇ ਦੁਬਾਰਾ ਪਾਉਣ ਦੀ ਕੋਸ਼ਿਸ਼ ਕਰੇਗਾ ਜਿਸ ਰਾਹ ਤੋਂ ਬਾਹਰ ਨਿਕਲ ਕੇ ਉਹਨਾਂ ਨੇ ਆਪਣੇ ਆਪ ਨੂੰ punjabi ਪਾਰਟੀ ਡਿਕਲੇਅਰ ਕੀਤਾ ਸੀਗਾ। ਯਾਨੀ ਅਕਾਲੀ ਦਲ ਦਾ ਕੈਂਡੀਡੇਟ ਡਿਕਲੇਅਰ ਕਰਨਾ ਔਰ ਡਿਕਲੇਅਰ ਨਾ ਕਰਨਾ ਔਰ ਕਿਹਨੂੰ ਉੱਥੇ ਦਾ ਕੈਂਡੀਡੇਟ ਬਣਾਉਣਾ, ਕਿਉਂਕਿ ਬਿਕਰਮ ਸਿੰਘ ਮਜੀਠੀਆ ਉਹਨਾਂ ਦਾ ਨਾਂ ਉੱਥੇ ਸਭ ਤੋਂ ਉੱਤੇ ਚੱਲ ਰਿਹਾ, ਔਰ ਬਿਕਰਮ ਸਿੰਘ ਮਜੀਠੀਆ ਉਹਨਾਂ ਨੂੰ ਅਗਰ ਅਕਾਲੀ ਦਲ ਟਿਕਟ ਨਹੀਂ ਦਿੰਦਾ, ਉਹ ਵੀ ਖਾਸ ਕਰਕੇ ਤਦ ਜਦ ਬਿਕਰਮ ਸਿੰਘ ਮਜੀਠੀਆ ਉਹਨਾਂ ਆਪ ਔਰ ਉਹਨਾਂ ਦੇ ਕਈ ਜਾਣਨ ਵਾਲੇ ਬਹੁਤ ਵਾਰ ਇਸ ਤਰ੍ਹਾਂ ਦੀ ਗੱਲਾਂ ਸਾਡੇ ਨਾਲ ਵੀ ਕਰ ਚੁੱਕੇ ਨੇ ਕਿ ਉਹ ਇੰਟਰਸਟਿਡ ਹੈਗੇ ਨੇ ਖਡੂਰ ਸਾਹਿਬ ਤੋਂ ਇਲੈਕਸ਼ਨ ਲੜਨ ਵਾਸਤੇ। ਜੇ ਬਿਕਰਮਜੀਤ ਸਿੰਘ ਮਜੀਠੀਆ ਉਹਨਾਂ ਨੂੰ ਅਕਾਲੀ ਦਲ ਦੇ ਪ੍ਰਧਾਨ, ਜੋ ਉਹਨਾਂ ਦੇ ਜੀਜਾ ਸ਼੍ਰੀ ਵੀ ਹੈ, ਟਿਕਟ ਨਹੀਂ ਦਿੰਦੇ, ਤੇ ਫਿਰ ਬਿਕਰਮਜੀਤ ਸਿੰਘ ਮਜੀਠੀਆ ਉਹਨਾਂ ਦਾ ਰੁਖ ਕੀ ਹੋਏਗਾ? ਵੈਸੇ ਤੇ ਬੜੇ ਸਿਆਣੇ ਪੋਲੀਟੀਸ਼ੀਅਨ ਨੇ ਬਿਕਰਮਜੀਤ ਸਿੰਘ ਮਜੀਠੀਆ, ਉਹ ਕਦੀ ਸਿੱਧਾ ਰਿਐਕਟ ਨਹੀਂ ਕਰਦੇ, ਪਰ ਅੰਦਰ ਖਾਤੇ ਗੁਰੀਲਾ ਵਾਰ ਦੇ ਵਿੱਚ ਉਹ ਵਾਰ ਕਿੱਥੇ ਤੱਕ ਜਾਏਗੀ ਔਰ ਅੱਗੇ ਚੱਲ ਕੇ ਅਕਾਲੀ ਦਲ ਨੂੰ ਕਿੰਨਾ ਕੁ ਨੁਕਸਾਨ ਪਹੁੰਚਾ ਸਕਦੀ ਹੈ, ਕਿਉਂਕਿ ਬਿਕਰਮਜੀਤ ਸਿੰਘ ਮਜੀਠੀਆ ਉਹਨਾਂ ਦੇ ਹੀ ਬਿਆਨਾਂ ਦੇ ਹਿਸਾਬ ਨਾਲ ਉਹ ਇਲੈਕਸ਼ਨ ਲੜਨਾ ਚਾਹੁੰਦੇ ਨੇ। ਹੁਣ ਪ੍ਰਧਾਨ ਜੀ ਅਗਰ ਦੇਣਗੇ ਟਿਕਟ ਤੇ ਉਹ ਲੜ ਲੈਣਗੇ, ਪਰ ਅੰਮ੍ਰਿਤਪਾਲ ਦੀ ਐਂਟਰੀ ਤੋਂ ਬਾਅਦ ਵੀ ਅਕਾਲੀ ਦਲ ਆਪਣੇ ਕੈਂਡੀਡੇਟ ਐਲਾਨਣ ਵਾਸਤੇ ਜਾਂ ਕੈਂਡੀਡੇਟ ਨਾ ਐਲਾਨਣ ਵਾਸਤੇ ਬੜੀ ਇੱਕ ਕਸੂਤੀ ਜਿਹੀ ਸਥਿਤੀ ਵਿੱਚ ਫਸ ਜਾਊਗਾ।
ਮੈਨੂੰ ਇਹ ਲੱਗਦਾ ਹੈ ਕਿ ਹਰ ਵਿਅਕਤੀ ਦੇ ਦੇ ਕਰੈਕਟਰ ਦੇ ਚੰਗੇ ਪੱਖ ਵੀ ਨੇ, ਸੋ ਇਸ ਕਰਕੇ ਅਕਾਲੀ ਦਲ ਕਈ ਪੱਖਾਂ ਤੋਂ ਇਹ ਗੱਲ ਸੋਚ ਰਿਹਾ ਹੋਵੇਗਾ ਕਿ ਅਗਰ ਅੰਮ੍ਰਿਤਪਾਲ ਸਿੰਘ ਚੋਣ ਲੜਦਾ ਤੇ ਜਿਵੇਂ ਅੰਮ੍ਰਿਤ ਸੰਚਾਰ ਮੁਹਿੰਮ ਚਲਾਈ ਅੰਮ੍ਰਿਤਪਾਲ ਸਿੰਘ ਨੇ, ਨਸ਼ਿਆਂ ਦੇ ਖਿਲਾਫ ਇੱਕ ਲੜਾਈ ਵਿੱਢੀ ਅੰਮ੍ਰਿਤਪਾਲ ਸਿੰਘ ਨੇ, ਹੋ ਸਕਦਾ ਕਿਉਂਕਿ ਅਕਾਲੀ ਦਲ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਲਗਾਤਾਰ ਕੋਸ਼ਿਸ਼ਾਂ ਕਰਦਾ ਹੈ ਔਰ N S A, National Security Act ਲਗਾਇਆ ਜਾਣਾ ਅੰਮ੍ਰਿਤਪਾਲ ਸਿੰਘ ਤੇ, ਇਹ ਇੱਕ ਡਿਬੇਟ ਦਾ ਵਿਸ਼ਾ ਹੈ। ਮੈਨੂੰ ਲੱਗਦਾ ਅਦਾਲਤਾਂ ਕਾਨੂੰਨੀ ਤੌਰ ਦੇ ਉੱਤੇ ਇਹਦੇ ਤੇ ਆਉਂਦੇ ਦਿਨਾਂ ਦੇ ਵਿੱਚ ਜ਼ਰੂਰ ਆਪਣਾ ਫੈਸਲਾ ਸੁਣਾਉਣਗੀਆਂ ਕਿ ਕਿਹਨਾਂ ਹਾਲਾਤਾਂ ਦੇ ਵਿੱਚ ਨੈਸ਼ਨਲ ਸਿਕਿਉਰਿਟੀ ਐਕਟ ਲਾਉਣਾ ਜ਼ਰੂਰੀ ਹੈ ਜਾਂ ਕਿੱਥੇ ਜਾਇਜ਼ ਹੈ, ਕੀ ਇਹ ਸਹੀ ਸੀ ਜਾਂ ਨਹੀਂ ਸੀ। ਭਗਵੰਤ ਮਾਨ ਸਰਕਾਰ ਦੇ ਇਸ ਫੈਸਲੇ ਦਾ ਜਿਹੜਾ ਨਿਚੋੜ ਹੈ, ਮੈਨੂੰ ਲੱਗਦਾ ਅਦਾਲਤਾਂ ਕੱਢਣਗੀਆਂ। ਪਰ ਅਕਾਲੀ ਦਲ ਅਗਰ ਅੰਮ੍ਰਿਤਪਾਲ ਸਿੰਘ ਚੋਣ ਲੜਨ ਦਾ ਐਲਾਨ ਕਰਦਾ, ਅਕਾਲੀ ਦਲ ਜਿਹੜੇ ਸਮਾਜ ਨਾਲ ਜੁੜੇ ਅਹਿਮ ਮੁੱਦੇ ਨੇ, ਨਸ਼ਿਆਂ ਦੇ ਖਿਲਾਫ ਲੜਾਈ ਅੰਮ੍ਰਿਤਪਾਲ ਸਿੰਘ ਦੀ ਜਾਂ ਅੰਮ੍ਰਿਤ ਸੰਚਾਰ ਮੁਹਿੰਮ ਦੇ ਲਈ ਅਭਿਆਨ ਚਲਾਉਣਾ, ਇਹਨਾਂ ਤੱਥਾਂ ਦਾ ਸਮਰਥਨ ਕਰਕੇ ਸੋਚ ਸਕਦਾ ਵੀ ਕੈਂਡੀਡੇਟ ਜੇ ਅਸੀਂ ਨਾ ਦਈਏ, ਉਹਦੇ ਨਾਲ ਪੰਜਾਬ ਦੀਆਂ ਬਾਕੀ ਸੀਟਾਂ ਤੇ ਔਰ ਪੰਥਕ ਏਜੰਡੇ ਤੇ ਅਕਾਲੀ ਦਲ ਅੱਗੇ ਵੱਧ ਸਕਦਾ। ਚਲੋ ਅੱਜ ਇੰਤਜ਼ਾਰ ਕਰਦੇ ਹਾਂ ਕਿ ਅੰਮ੍ਰਿਤਪਾਲ ਸਿੰਘ ਦੇ ਹੱਕ ਅੰਮ੍ਰਿਤਪਾਲ ਸਿੰਘ ਹੱਕ 'ਚ ਗੱਲ ਕਰਦੇ ਨੇ ਚੋਣ ਲੜਨ ਦੇ ਜਾਂ ਉਹ ਚੋਣ ਲੜਨ ਤੋਂ ਇਨਕਾਰ ਕਰਦੇ ਨੇ। ਲੁਧਿਆਣੇ 'ਚ ਬੜੀ ਦਿਲਚਸਪ ਸਥਿਤੀ ਬਣੀ ਹੈ ਭਾਸਕਰ ਸਾਹਿਬ। ਕਮਲਜੀਤ ਬਰਾੜ ਦਾ ਐਲਾਨ ਹੋ ਗਿਆ, ਕਮਲਜੀਤ ਬਰਾੜ ਆਜ਼ਾਦ ਚੋਣ ਲੜਨਗੇ, ਸਾਬਕਾ ਕਾਂਗਰਸੀ ਲੀਡਰ ਨੇ ਔਰ ਉਹਨਾਂ ਦੇ ਪਿਤਾ ਦਰਸ਼ਨ ਸਿੰਘ ਬਰਾੜ ਉਹ ਵਿਧਾਇਕ ਰਹੇ ਨੇ ਜਗਰਾਉਂ ਤੋਂ। ਦਰਸ਼ਨ ਸਿੰਘ ਬਰਾੜ ਜਗਰਾਉਂ ਤੋਂ ਵਿਧਾਇਕ ਰਹੇ ਨੇ, ਮੋਗਾ ਤੋਂ, ਬਾਗ ਬਾਘਾ ਪੁਰਾਣਾ ਤੋਂ। ਤੇ ਹੁਣ ਕਮਲਜੀਤ ਬਰਾੜ ਦਾ ਚੰਗਾ ਆਧਾਰ ਹੈ ਇਹਨਾਂ ਤਿੰਨ ਹਲਕਿਆਂ 'ਚ ਜਿਹੜੇ ਪੇਂਡੂ ਹਲਕੇ ਲੁਧਿਆਣੇ ਦੇ, ਜਿਹੜਾ ਹਲਕਾ ਜਗਰਾਉਂ ਹੈ, ਦਾਖਾ ਜਿੱਥੋਂ ਮਨਪ੍ਰੀਤ ਇਆਲੀ ਵਿਧਾਇਕ ਨੇ, ਔਰ ਹਲਕਾ ਗਿੱਲ ਜਿੱਥੇ aam aadmi ਪਾਰਟੀ ਦਾ ਵਿਧਾਇਕ ਹੈ ਸੰਗਵਾਲ। ਹੁਣ ਇਹ ਤਿੰਨ ਹਲਕਿਆਂ 'ਚ ਕਮਲਜੀਤ ਬਰਾੜ ਦਾ ਆਧਾਰ ਚੰਗਾ ਹੈ। ਹੁਣ ਮੈਨੂੰ ਇਹ ਲੱਗਦਾ ਕਿ ਸ਼ਹਿਰ 'ਚ ਕਮਲਜੀਤ ਬਰਾੜ ਨੂੰ ਕਿੰਨਾ ਕੁ ਸਮਰਥਨ ਮਿਲਦਾ ਜਾਂ ਨਹੀਂ ਮਿਲਦਾ। ਉਹ ਰਵਨੀਤ ਬਿੱਟੂ ਦੇ ਵੀ ਸਾਥੀ ਰਹੇ ਨੇ, congress ਦੇ ਲੀਡਰ ਰਹੇ ਨੇ, ਸਰਗਰਮ ਰਹੇ ਨੇ, ਜ਼ਿਲ੍ਹਾ ਲੁਧਿਆਣਾ ਜੰਮੇ ਨੇ। ਹੁਣ ਕਮਲਜੀਤ ਬਰਾੜ ਅਗਰ ਮੁਕਾਬਲੇ 'ਚ ਆ ਗਏ, ਐਲਾਨ ਕਰਤਾ ਉਹਨਾਂ ਨੇ, ਤੇ ਬਿੱਟੂ ਲਈ ਔਖਾ ਹੈ ਜਾਂ congress ਲਈ ਔਖਾ ਹੈ ਜਾਂ ਆਪ ਲਈ ਔਖਾ ਹੈ?
ਵੈਸੇ ਜਦ ਅਸੀਂ ਕਿਸੇ ਵੀ ਕੈਂਡੀਡੇਟ ਜੋ ਕਿਸੇ ਪਾਰਟੀ ਵਜੋਂ ਉਹ ਜਾਂ ਉਹਨਾਂ ਦਾ ਪਿਤਾ ਇਲੈਕਸ਼ਨ ਲੜ ਕੇ ਜਿੱਤਿਆ ਹੋਏ, ਤੇ ਕਈ ਵਾਰ ਬੇਟੇ ਦੇ ਇਲੈਕਸ਼ਨ ਲੜਨ ਦੇ ਫੈਸਲੇ ਨੂੰ ਵੀ ਅਸੀਂ ਉਸ ਪਾਰਟੀ ਦੇ ਆਧਾਰ ਦੇ ਵਜੋਂ ਦੇਖਦੇ ਨੇ। ਹੁਣ ਕਮਲਜੀਤ ਬਰਾੜ ਉਹਨਾਂ ਦਾ ਉਹੀ ਆਧਾਰ ਹੈ ਜਿਹੜਾ ਉਹਨਾਂ ਦਾ ਪਿਤਾ, ਉਹਨਾਂ ਦੇ ਪਿਤਾ ਦਾ ਆਧਾਰ ਸੀਗਾ, ਜਿਸ ਤਰੀਕੇ ਨਾਲ ਉਹ ਇਲੈਕਸ਼ਨ ਬਾਘਾ ਪੁਰਾਣਾ ਤੋਂ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ, ਜਿੱਤੇ ਆ। ਲੇਕਿਨ ਕਈ ਵਾਰ ਇਲੈਕਸ਼ਨ ਲੜਨ ਦਾ ਤਰੀਕਾ, ਇਲੈਕਸ਼ਨ ਲੜਨ ਦਾ ਕਾਰਨ ਦੋਨੋਂ ਵੱਖਰੇ ਵੱਖਰੇ ਹੁੰਦੇ ਨੇ, ਕਿਉਂਕਿ ਇਲੈਕਸ਼ਨ ਲੜਨ ਦਾ ਮੋਟਿਵ ਜੇ ਕਮਲਜੀਤ ਸਿੰਘ ਬਰਾੜ ਉਹਨਾਂ ਇਹ ਸਮਝਦੇ ਨੇ ਕਿ ਉੱਥੇ ਉਹ ਇਲੈਕਸ਼ਨ ਜਿੱਤ ਜਾਣਗੇ, ਤੇ ਮੈਨੂੰ ਇਹ ਲੱਗਦਾ ਕਿ ਇਹ ਤੇ dalla ਸਾਹਿਬ ਤੁਸੀਂ ਵੀ ਲੁਧਿਆਣੇ ਰਹਿੰਦੇ ਹੋ, ਤੁਹਾਨੂੰ ਵੀ ਪਤਾ ਹੈ ਕਿ ਇਲੈਕਸ਼ਨ ਜਿੱਤਣ ਦੀ ਸੰਭਾਵਨਾ ਉਹਨਾਂ ਦੀ ਬਹੁਤ ਘੱਟ ਹੈ।
ਜਗਰਾਉਂ ਤੋਂ ਜਿੱਤੇ।
ਫਿਰ ਦੂਜਾ ਉਹਨਾਂ ਦਾ ਮੋਟਿਵ ਹੋ ਸਕਦਾ ਵੀ ਨੁਕਸਾਨ ਕਿਹਨੂੰ ਪਹੁੰਚਾਉਣਾ, ਕੀ ਇਹ ਨੁਕਸਾਨ ਬਿੱਟੂ ਉਹਨਾਂ ਨੂੰ ਪਹੁੰਚਾਉਣਾ ਹੈ ਜਾਂ ਫਿਰ congress ਦਾ ਉਹ ਕੈਂਡੀਡੇਟ ਹੋਏਗਾ ਜਾਂ ਫਿਰ aam aadmi ਪਾਰਟੀ ਦਾ ਕੈਂਡੀਡੇਟ ਹੋਏਗਾ ਜਿਹਨੂੰ ਪਹੁੰਚਾਉਣਾ ਹੈ। ਪੰਜ ਸੌ ਲੈਣ ਵੋਟਾਂ ਜਾਂ ਪੰਜਾਹ ਹਜ਼ਾਰ ਲੈਣ ਜਾਂ ਫਿਰ ਪੰਜ ਲੱਖ ਲੈਣ, ਨੁਕਸਾਨ ਤੇ ਉਹਨਾਂ ਨੇ ਮਿੱਥ ਕੇ ਰੱਖਿਆ ਹੋਏਗਾ ਜਿਹਨੂੰ ਪਹੁੰਚਾਉਣਾ ਹੈ। ਹੁਣ ਇਸ ਗੱਲ ਦੀ ਗਹਿਰਾਈ ਦੇ ਵਿੱਚ ਜਾਣ ਤੋਂ ਬਾਅਦ ਇਹ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਵੀ ਰੂਰਲ ਏਰੀਏ ਦੇ ਵਿੱਚ ਜਿੰਨੇ ਕੁ ਵੋਟ ਉਹ ਅਗਰ ਲੈ ਕੇ ਜਾਂਦੇ ਆ ਕਮਲਜੀਤ ਸਿੰਘ ਬਰਾੜ, ਤੇ ਉਹਦਾ ਸਿੱਧਾ ਸਿੱਧਾ ਨੁਕਸਾਨ bjp ਨੂੰ ਹੋ ਸਕਦਾ ਔਰ congress ਨੂੰ, ਉਹਦਾ ਸਿੱਧਾ ਸਿੱਧਾ ਨੁਕਸਾਨ congress ਨੂੰ ਹੋ ਸਕਦਾ ਹੈ ਔਰ bjp ਦੇ ਕੈਂਡੀਡੇਟ ਉਹਨਾਂ ਨੂੰ ਇਸ ਗੱਲ ਦਾ ਫਾਇਦਾ ਵੀ ਹੋ ਸਕਦਾ ਹੈ, ਕਾਰਨ ਕਿ ਪਿੰਡਾਂ ਦੇ ਵਿੱਚੋਂ ਬਹੁਤੀ ਵੋਟ ਨਾ ਮਿਲਣ ਦੀ ਸੰਭਾਵਨਾ ਉਹ ਭਾਜਪਾ ਨੂੰ ਹੈ। ਜੇ ਉਹ ਵੋਟ ਵੰਡੀਆਂ ਜਾਂਦੀਆਂ ਔਰ ਉਹ ਵੱਖ-ਵੱਖ ਪਾਰਟੀਆਂ ਦੇ ਵਿੱਚ ਘੱਟ ਵੱਧ ਹੋ ਜਾਂਦੀ ਹੈ, ਇੱਕ ਨਿਊਟਰਲਾਈਜ਼ ਹੋ ਜਾਂਦੀ ਹੈ, ਤੇ ਸਿੱਧਾ ਸਿੱਧਾ ਫਾਇਦਾ ਭਾਜਪਾ ਨੂੰ। ਇਸ ਕਰਕੇ ਲੱਗਦਾ ਹੈ ਕਿ ਉਹ ਰਵਨੀਤ ਬਿੱਟੂ ਉਹਨਾਂ ਦੀ ਜਿੱਤ ਆਪਣੇ ਇਲੈਕਸ਼ਨ ਲੜਨ ਤੋਂ ਬਾਅਦ ਆਸਾਨ ਕਰ ਦੇਣਗੇ।
ਦੇਖੋ, ਕਮਲਜੀਤ ਬਰਾੜ ਰਾਜਾ ਵੜਿੰਗ ਦੇ ਬਹੁਤ ਜ਼ਿਆਦਾ ਵਿਰੋਧੀ ਹੈ। ਰਾਜਾ ਵੜਿੰਗ ਨੇ ਕਮਲਜੀਤ ਬਰਾੜ ਨੂੰ ਪਾਰਟੀ ਚੋਂ ਵੱਖ ਕੀਤਾ ਸੀ, ਜਾਂ ਜਿਵੇਂ ਕਿਹਾ ਜਾਂਦਾ ਹੈ ਕਿ ਉਹਨਾਂ ਨੂੰ ਪਾਰਟੀ ਚੋਂ ਹਟਾ ਦਿੱਤਾ ਸੀ। ਕਮਲਜੀਤ ਬਰਾੜ ਧੁਰ ਵਿਰੋਧੀ ਨੇ ਰਾਜਾ ਵੜਿੰਗ ਦੇ, ਔਰ ਰਾਜਾ ਵੜਿੰਗ ਦੇ ਰਾਜਾ ਵੜਿੰਗ ਦੇ ਬਹੁਤ ਸਾਰੇ ਉਹਨਾਂ ਨੇ ਖੁਲਾਸੇ ਵੀ ਕੀਤੇ ਸੀ, ਜਿਨ੍ਹਾਂ ਦੇ ਉੱਤੇ ਦੋਵੇਂ ਲੀਡਰਾਂ ਨੇ ਇੱਕ ਦੂਜੇ ਨੂੰ ਜਵਾਬ ਵੀ ਦਿੱਤੇ ਨੇ। ਪਰ ਇੱਕ ਸਾਬਕਾ ਕਾਂਗਰਸੀ ਲੀਡਰ ਦਾ, ਜਿਹੜਾ ਹੁਣ ਪਾਰਟੀ 'ਚ ਨਹੀਂ ਆ, ਉਹਦਾ ਚੋਣ ਲੜਨਾ congress ਦੀਆਂ ਚਿੰਤਾਵਾਂ ਕਿਤੇ ਨਾ ਕਿਤੇ ਵਧਾ ਸਕਦਾ ਹੈ। congress ਨੇ ਹਜੇ ਤੱਕ ਵੀ ਇਹ ਤੈਅ ਨਹੀਂ ਕੀਤਾ ਕਿ ਭਾਰਤ ਭੂਸ਼ਣ ਆਸ਼ੂ ਲੜਨਗੇ। ਪ੍ਰਗਟ ਸਿੰਘ ਦੀ ਸੰਭਾਵਨਾ ਘਟੀ ਲੱਗਦੀ ਹੈ, ਕਿਉਂਕਿ ਚਰਨਜੀਤ ਚੰਨੀ ਨੂੰ ਇਸ ਵਕਤ ਜਲੰਧਰ 'ਚ ਪ੍ਰਗਟ ਸਿੰਘ ਦੀ ਲੋੜ ਹੈ। ਰਾਣਾ ਗੁਰਜੀਤ ਅਗਰ ਅਨੰਦਪੁਰ ਸਾਹਿਬ ਚਲੇ ਗਏ ਤੇ ਚਰਨਜੀਤ ਚੰਨੀ ਔਰ ਸੁਖਵਿੰਦਰ ਕੋਟਲੀ ਨੂੰ ਹਰ ਹਾਲ 'ਚ ਮਦਦ ਕਰਨੀ ਪੈਣੀ ਹੈ ਪ੍ਰਗਟ ਸਿੰਘ ਨੂੰ ਚਰਨਜੀਤ ਚੰਨੀ ਦੀ। ਸੋ ਮੈਨੂੰ ਲੱਗਦਾ ਹੈ ਇਸੇ ਕਰਕੇ ਸ਼ਾਇਦ ਪ੍ਰਗਟ ਸਿੰਘ ਹੁਣਾਂ ਦਾ ਜਿਹੜਾ ਨਾਮ ਹੈ ਲੁਧਿਆਣੇ ਦੇ ਵਿੱਚੋਂ ਥੋੜਾ ਜਿਹਾ ਰੁਕਿਆ ਔਰ ਗੁਰਕੀਰਤ ਕੋਟਲੀ ਹੁਣਾਂ ਦਾ ਨਾਮ ਉੱਭਰਿਆ, ਜਿਹੜੇ ਉਹਨਾਂ ਦੇ ਰਵਨੀਤ ਬਿੱਟੂ ਦੇ ਤਾਏ ਦੇ ਪੁੱਤਰ ਨੇ, ਜਿਹੜੇ ਸਰਦਾਰ ਤੇਜ ਪ੍ਰਕਾਸ਼ ਕੋਟਲੀ, ਸਾਬਕਾ ਮੰਤਰੀ, ਖੇਤੀਬਾੜੀ ਮੰਤਰੀ ਵੀ ਰਹੇ, ਉਹ ਟਰਾਂਸਪੋਰਟ ਮੰਤਰੀ ਵੀ ਰਹੇ। ਹੁਣ congress ਅੱਜ ਕੱਲ੍ਹ 'ਚ ਫੈਸਲਾ ਕਰ ਸਕਦੀ ਹੈ ਭਾਸਕਰ ਸਾਹਿਬ, ਦੋ ਤਿੰਨ ਸੀਟਾਂ ਕਹਿੰਦੇ ਅੱਜ ਕੱਲ੍ਹ 'ਚ congress ਫੇਰ ਜਾਰੀ ਕਰ ਸਕਦੀ ਹੈ, ਤਾਂ ਕਿ ਇੱਕੋ ਦਮ ਸਾਰੀਆਂ ਸੀਟਾਂ ਨਾ ਐਲਾਨੀਆਂ ਜਾਣ, ਤਾਂ ਕਿ ਕਿਤੇ ਬਗਾਵਤ ਨਾ ਹੋਵੇ। ਔਰ ਗੁਰਦਾਸਪੁਰ ਦੀ ਸਥਿਤੀ ਹਜੇ ਵੀ ਉਵੇਂ ਫਸਵੀਂ ਬਣੀ ਹੋਈ ਹੈ ਭਾਸਕਰ ਸਾਹਿਬ। ਨਾਮ ਉੱਭਰ ਰਿਹਾ ਲਗਾਤਾਰ ਸੁਖਜਿੰਦਰ ਰੰਧਾਵਾ ਦਾ ਵੀ ਔਰ ਤ੍ਰਿਪਤ ਰਜਿੰਦਰ ਬਾਜਵਾ ਦੇ ਪਰਿਵਾਰ ਦਾ ਵੀ ਨਾਮ ਉੱਭਰ ਰਿਹਾ ਹੈ, ਬਰਿੰਦਰਜੀਤ ਪਾੜਾ ਵੀ ਉੱਭਰ ਰਹੇ ਨੇ, ਇੱਕ ਗੈਰ ਕਾਂਗਰਸੀ ਦਾ ਨਾਮ ਵੀ ਉੱਭਰ ਰਿਹਾ ਹੈ। congress ਉਲਝੀ ਜਿਹੀ ਪਈ ਹੈ ਸ਼੍ਰੀ ਅਨੰਦਪੁਰ ਸਾਹਿਬ 'ਚ ਵੀ, ਖਡੂਰ ਸਾਹਿਬ 'ਚ ਵੀ, ਗੁਰਦਾਸਪੁਰ 'ਚ ਵੀ, ਲੁਧਿਆਣਾ 'ਚ ਵੀ ਔਰ ਫਿਰੋਜ਼ਪੁਰ 'ਚ ਵੀ। ਕਿਤੇ congress ਦੀ ਇਹ ਉਲਝਣ ਜ਼ਿਆਦਾ ਦੇਰ ਅਣਸੁਲਝੀ ਰਹਿੰਦੀ ਹੈ ਤਾਂ congress ਦਾ ਬਹੁਤ ਵੱਡਾ ਨੁਕਸਾਨ ਨਾ ਕਰ ਜੇ, ਇਹ ਵੀ ਗੱਲ ਪਾਰਟੀ ਦੇ ਕਈ ਲੀਡਰ ਆਪਣੀ ਹਾਈ ਕਮਾਂਡ ਨੂੰ ਕਹਿ ਰਹੇ ਨੇ। ਸੋ ਇਸ ਕਰਕੇ ਅੱਜ ਕਹਿੰਦੇ ਇੱਕ ਦੋ ਸੀਟਾਂ ਦੀ ਦੀ ਉਮੀਦ ਅਸੀਂ ਕਰ ਸਕਦੇ ਹਾਂ। ਜੇ ਫੈਸਲਾ ਹੁੰਦਾ, ਉਹ ਇੱਕ ਦੋ ਸੀਟਾਂ ਕਿਹੜੀਆਂ ਹੋ ਸਕਦੀਆਂ ਨੇ, ਕੋਈ ਅੰਦਾਜ਼ਾ ਅਗਰ ਤੁਸੀਂ ਦੇ ਸਕੋ?
ਵੈਸੇ ਤੇ ਅਸੀਂ ਇਹ ਸੀਟਾਂ ਦੀ ਲਿਸਟ ਦੀ ਗੱਲ ਪਿਛਲੇ ਹਫਤੇ ਤੋਂ ਲਗਾਤਾਰ ਕਰ ਰਹੇ ਹਾਂ ਕਿ ਵੀ ਅੱਜ ਹੋ ਸਕਦੀ ਹੈ, ਅੱਜ ਹੋ ਸਕਦੀ ਹੈ। ਜਿੱਦਾਂ ਦੇ ਸਿਸਟਮ ਜਿਹਾ ਚੱਲ ਰਿਹਾ, ਉਸ ਹਿਸਾਬ ਨਾਲ congress ਦੀ ਲਿਸਟ ਕਦੀ ਵੀ ਆ ਸਕਦੀ ਸੀ। ਪਰ ਕਈ ਵਾਰ ਜਦ ਤੁਸੀਂ ਉਸ ਲਿਸਟ ਨੂੰ ਜਿਹੜੀ ਅੱਜ ਆ ਸਕਦੀ ਹੈ, ਅੱਜ ਆ ਸਕਦੀ ਹੈ ਕਹਿ ਕੇ ਮੀਡੀਆ ਦੇ ਵਿੱਚ ਰੈਫਰ ਕੀਤਾ ਜਾ ਰਿਹਾ, ਉਹ ਕਈ ਵਾਰ ਮੱਚ ਹੀ ਮਰ ਜਾਂਦਾ ਲੋਕਾਂ ਦਾ ਕਿ ਵੀ ਦੇ ਦਿਓ ਯਾਰ, ਜੋ ਮਰਜ਼ੀ ਦੇ ਦਿਓ, ਆਪਾਂ ਜਿੱਤਣਾ ਤੇ ਕੋਈ ਵੀ ਨਹੀਂ ਹੈਗਾ। ਐਦਾਂ ਦਾ ਵੀ ਮਾਹੌਲ ਬਣ ਜਾਂਦਾ, ਫਿਰ ਕੋਈ ਸਰਪ੍ਰਾਈਜ਼ ਨਹੀਂ ਰਹਿੰਦਾ। congress ਬੜੀ ਮੁਸ਼ੱਕਤ ਕਰ ਰਹੀ ਹੈ ਪੰਜ ਸੀਟਾਂ ਦੇ ਉੱਤੇ ਕੈਂਡੀਡੇਟ ਐਲਾਨ ਵਾਸਤੇ। ਹੁਣ ਅਨੰਦਪੁਰ ਸਾਹਿਬ ਤੇ ਰਾਣਾ ਗੁਰਜੀਤ ਉਹਨਾਂ ਦਾ ਨਾਂ ਬਹੁਤ ਉੱਤੇ ਚੱਲ ਰਿਹਾ। ਰਾਣਾ ਕੇਪੀ ਉਹਨਾਂ ਦਾ ਨਾਂ ਚੱਲਿਆ ਜ਼ਰੂਰ ਸੀ, ਪਰ ਅੱਜ ਰਾਣਾ ਕੇਪੀ ਉਹਨਾਂ ਦਾ ਨਾਂ ਬਹੁਤਾ ਵੱਡੇ ਹੁੰਗਾਰੇ ਦੇ ਨਾਲ ਅੱਗੇ ਵੱਧਦਾ ਹੋਏ ਐਦਾਂ ਦੀ ਗੱਲਾਂ ਨਹੀਂ ਚੱਲ ਰਹੀ। ਔਰ ਕੁਲਬੀਰ ਸਿੰਘ ਜੀਰਾ ਉਹਨਾਂ ਦਾ ਨਾਂ ਖਡੂਰ ਸਾਹਿਬ ਤੋਂ ਚੱਲਦਾ ਪਿਆ ਸੀ। ਗੁਰਦਾਸਪੁਰ ਦੀ ਜਦ ਤੁਸੀਂ ਗੱਲ ਕਰਦੇ ਹੋ, ਉਹਦੇ ਵਿੱਚ ਪਹਿਲੇ ਸੁਖਜਿੰਦਰ ਰੰਧਾਵਾ ਸੁਖਜਿੰਦਰ ਰੰਧਾਵਾ ਉਹਨਾਂ ਦਾ ਨਾਂ ਸਭ ਤੋਂ ਉੱਤੇ ਸੀਗਾ, ਪਰ ਤ੍ਰਿਪਤ ਰਜਿੰਦਰ ਬਾਜਵਾ ਉਹਨਾਂ ਦਾ ਵੀ ਨਾਂ ਚੱਲ ਰਿਹਾ। ਔਰ ਉਸ ਤੋਂ ਇਲਾਵਾ ਉਹ ਜਿਹੜੇ ਸੌ ਟਕਾ ਜਿੱਤਣ ਵਾਲੇ ਕਲੇਮ ਕਰ ਰਹੇ ਸੀਗੇ ਜਿਹੜੇ ਸਵਰਨ ਸਲਾਰੀਆ, ਉਹਨਾਂ ਦਾ ਵੀ ਨਾਂ ਬਾਜਵਾ ਸਾਹਿਬ ਨੇ ਕਾਫੀ ਉੱਤੇ ਤੱਕ ਪਹੁੰਚਾਤਾ ਹੈ। ਹੁਣ ਟਿਕਟ ਕਿਹਨੂੰ ਮਿਲਦੀ ਹੈ ਲੁਧਿਆਣੇ ਦੇ ਵਿੱਚ? ਤੇ ਪਹਿਲੇ ਆਪਾਂ ਕਹਿ ਸਕਦੇ ਹਾਂ, ਕੱਲ ਵੀ ਗੁਰਕੀਰਤ ਕੋਟਲੀ ਦਾ ਵੀ ਨਾਂ ਚੱਲਦਾ ਸੀ, ਪ੍ਰਗਟ ਸਿੰਘ ਉਹਨਾਂ ਦਾ ਵੀ ਨਾਂ ਚੱਲਦਾ ਸੀ। ਲੈ ਦੇ ਕੇ ਆਪਾਂ ਆਪਣੀ ਗੱਲਾਂ ਨੂੰ ਉਹੀ ਰਿਪੀਟ ਕਰ ਰਹੇ ਹਾਂ। ਹੁਣ ਜਦ ਤੱਕ congress ਦਾ ਆਪਣੀ ਲਿਸਟ ਫਾਈਨਲਾਈਜ਼ ਨਹੀਂ ਕਰਦੀ, ਮੈਨੂੰ ਇਹ ਲੱਗਦਾ ਕਿ ਆਪਾਂ ਹੁਣ ਗੱਲ ਹੀ ਨਹੀਂ ਕਰਨੀ। ਕਾਰਨ ਕਿ ਸਾਨੂੰ ਵੀ ਨਹੀਂ ਹੁਣ congress ਦੀ ਲਿਸਟ ਨਾਲ ਕੋਈ ਲੈਣਾ ਦੇਣਾ, ਕਿਉਂਕਿ ਆਪਾਂ ਰੋਜ਼ ਜਦ ਆਪਣੇ ਦਰਸ਼ਕਾਂ ਨੂੰ ਕਹਿੰਦੇ ਆ ਨਾ ਕਿ ਅੱਜ ਆ ਸਕਦੀ ਹੈ, ਅੱਜ ਆ ਸਕਦੀ, ਆ ਜਾਏ ਜਦੋਂ ਆਣੀ ਹੈ। ਐ ਉਹਨਾਂ ਨੂੰ ਕਾਂਗਰਸੀਆਂ ਨੂੰ ਚਿੰਤਾ ਹੋਏ, ਲੋਕਾਂ ਨੂੰ ਚਿੰਤਾ, ਲੋਕਾਂ ਨੂੰ ਕੋਈ ਚਿੰਤਾ ਨਹੀਂ ਹੈ ਕਿਹੜਾ ਕੈਂਡੀਡੇਟ ਆਏਗਾ। ਉਹ ਐਦਾਂ ਨਹੀਂ ਹੈ ਕਿ ਵੀ ਜਿਸ ਦਿਨ ਕੋਈ ਲਿਸਟ ਕੈਂਡੀਡੇਟ ਲਿਸਟ ਦੇ ਵਿੱਚ ਜੋ ਐਕਸਪੈਕਟ ਕਰ ਰਿਹਾ ਕਿ ਮੇਰਾ ਨਾਂ ਹੋ ਸਕਦਾ ਹੈ, ਉਹਨੂੰ ਨਾ ਮਿਲੇ ਤਾਂ ਹੋ ਸਕਦਾ ਉਸ ਦਿਨ ਉਹ ਰੋਟੀ ਰੋਟੀ ਨਾ ਖਾਏ। ਪਰ ਮੈਨੂੰ ਇਹ ਲੱਗਦਾ ਹੈ ਕਿ ਵੀ ਸਾਡੇ ਵਾਸਤੇ ਤਾਂ ਚਲੋ ਸਾਡਾ ਪ੍ਰੋਫੈਸ਼ਨ ਹੈਗਾ, ਇਸ ਕਰਕੇ ਅਸੀਂ ਇਹ ਗੱਲਾਂ ਕਰਨੀ ਪੈਂਦੀਆਂ, ਪਰ ਆਮ ਲੋਕਾਂ ਨੂੰ congress ਦੀ ਲਿਸਟ ਨਾਲ ਦੇਰੀ ਨਾਲ ਕਿੰਨੀ ਕੁ ਪਰੇਸ਼ਾਨੀ ਹੋ ਸਕਦੀ ਹੈ, ਇਹ ਇੱਕ ਮੈਨੂੰ ਲੱਗਦਾ ਹੈ ਕਿ ਬਸ ਇੱਕ ਮੁੱਦਾ ਜ਼ਰੂਰ ਹੈ ਕਿ ਵੀ ਅੱਜ ਆ ਜਾਏਗੀ, ਅੱਜ ਆ ਜਾਏਗੀ, ਆ ਜਾਏ ਜਦੋਂ ਆਣੀ ਹੈ। ਲੋਕਾਂ ਦਾ ਇਹ ਰੁਖ।
ਪਰ ਭਾਸਕਰ ਸਾਹਿਬ, ਜਿਹੜੇ congress ਦੇ ਵਰਕਰ ਨੇ ਨਾ, ਬੜੇ ਭਾਵਨਾਤਮਕ ਰੂਪ 'ਚ ਜੁੜੇ ਨੇ ਪਾਰਟੀ।
ਔਰ ਗਾਣਾ ਵੀ ਬੜਾ ਜ਼ਬਰਦਸਤ ਹੈ, ਜਿਹੜਾ ਰੈਪ ਸਿਸਟਮ ਨਹੀਂ ਹੁੰਦਾ, ਉੱਦਾਂ ਦਾ ਗਾਣਾ ਹੈਗਾ ਕਿ ਬਈ ਜੇਲ੍ਹ ਕਾ ਜਵਾਬ ਦੇਂਗੇ ਵੋਟ ਸੇ, ਫਿਰ ਤਾਨਾਸ਼ਾਹੀ ਕਾ ਝਾੜੂ। ਮਤਲਬ ਬੜਾ ਇੱਕ ਜ਼ਬਰਦਸਤ ਉਹਨੇ ਮਾਹੌਲ ਜਿਹਾ ਬਣਾਉਣਾ ਸ਼ੁਰੂ ਕੀਤਾ aam aadmi ਪਾਰਟੀ ਨੇ। ਪਰ ਗਾਣਾ ਕਿੰਨਾ ਕੁ punjab ਦੇ ਵਿੱਚ ਜਦ ਦਾ punjabi ਵਰਸ਼ਨ ਆਏਗਾ ਤਦ ਦੇਖਣ ਨੂੰ ਮਿਲੇਗਾ।
ਸਥਿਤੀ ਭੰਬਲ ਭੂਸੇ ਵਾਲੀ ਕਈ ਸੀਟਾਂ ਦੇ ਉੱਤੇ punjab ਦੇ ਵਿੱਚ ਸਾਡੀ ਲਗਾਤਾਰ ਬਣੀ ਹੋਈ ਹੈ, ਪਰ ਫਿਲਹਾਲ ਇੰਤਜ਼ਾਰ ਕਰਦੇ ਹਾਂ ਅੱਜ ਸ਼ਾਮ ਤੱਕ ਹੋਰ ਕੀ ਕੀ ਨਵਾਂ ਵਾਪਰਦਾ ਹੈ। ਅੱਜ ਦੋ ਅਹਿਮ ਪ੍ਰੋਗਰਾਮ ਭਗਵੰਤ ਮਾਨ ਦੇ ਨੇ, ਅੰਮ੍ਰਿਤਸਰ ਦੇ ਵਿੱਚ ਹੈ ਔਰ ਗੁਰਦਾਸਪੁਰ, ਦੋਨੇ ਜਗ੍ਹਾ ਉਹ ਆਪਣੇ ਉਮੀਦਵਾਰਾਂ ਦੇ ਹੱਕ 'ਚ ਪ੍ਰਚਾਰ ਕਰਨਗੇ। ਭਗਵੰਤ ਮਾਨ ਕਿਹੜੀ ਨਵੀਂ ਗੱਲ ਸ਼ਾਮ ਨੂੰ ਕਰਦੇ ਨੇ, ਉਹਦੇ ਉੱਪਰ ਵੀ ਇੰਤਜ਼ਾਰ ਰਹੇਗਾ ਕਿ ਕਿੰਨਾ ਕੁ ਹੰਗਾਰਾ ਭਗਵੰਤ ਮਾਨ ਦੀਆਂ ਇਹਨਾਂ ਮੀਟਿੰਗਾਂ ਨੂੰ, ਜਲਸਿਆਂ ਨੂੰ ਮਿਲਦਾ ਹੈ। ਸੋ ਬਹੁਤ ਬਹੁਤ ਧੰਨਵਾਦ ਭਾਸਕਰ ਸਾਹਿਬ, ਤੁਸੀਂ ਵਕਤ ਕੱਢਿਆ ਔਰ ਉਚੇਚੇ ਤੌਰ ਤੇ ਸਾਰੇ ਅਹਿਮ ਪੁਆਇੰਟਸ ਅਸੀਂ ਸਾਂਝੇ ਕੀਤੇ।
ਨਮਸਕਾਰ।
ਨਮਸਕਾਰ ਜੀ। ਔਰ ਅਖੀਰ 'ਚ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹ ਆਪਣਾ ਪੱਖ ਰੱਖ ਸਕਦੀ ਹੈ, ਹਰ ਕਿਸੇ ਦੇ ਵਿਚਾਰ ਨੂੰ ਅਸੀਂ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।